ਤਾਂ ਪਹਿਲਾਂ ਇੱਕ ਤਾਂ ਲਵਾਇਆ, ਪਹਿਲਾਂ ਆਟੇ ਵਾਲਾ ਟਰਾਈ ਕਰੀਏ ਕਿੱਦਾਂ ਲੱਗਦਾ ਆਪਾਂ ਨੂੰ। ਇੱਦਾਂ ਫੜ ਕੇ ਨਾ ਇੱਦਾਂ ਕਰਦੇ ਹੁੰਦੇ ਆਹ ਚੀਜ਼ ਚੈੱਕ ਕਰਾਉਂਦੇ ਹੁੰਦੇ ਨਾ ਫੂਡ ਬਲੌਗਰ। ਓਏ ਹੋਏ ਹੋਏ ਹੋਏ, ਇਹ ਪਿਆਰ ਆ।
ਪਿਆਰ ਹੈ ਸਾਡਾ ਭਾਈ।
ਇਹ ਤੁਸੀਂ ਉੱਤੇ ਨਾ ਜਾਇਓ, ਇਹ ਤੁਹਾਨੂੰ ਨਹੀਂ ਮਿਲਣਾ, ਇਹ ਇਕੱਲਾ ਮੈਨੂੰ ਹੀ ਮਿਲਣਾ। ਮਿਰਚਾਂ ਚੈੱਕ ਕਰੋ, ਦੂਰੋਂ ਹੀ ਲਿਸ਼ਕਾਂ ਮਾਰਦੀਆਂ। ਆਪਾਂ ਤਾਂ ਭਾਈ ਨੋਰਮਲ
ਭਾਜੀ ਤੁਸੀਂ ਭੁੱਲ ਗਏ ਹੋ।
ਜਿਹੜੀ ਗੱਲਬਾਤ ਹੈ ਨਾ ਛੋਲਿਆਂ ਦੀ ਆ ਸਾਰੀ। ਭਾਜੀ ਕੁਲਚੇ ਗਰਮ ਨਹੀਂ ਕਰਦੇ ਨਾ ਤੁਸੀਂ? ਆਹ ਤੁਹਾਨੂੰ ਹੁਣ ਮੈਂ ਦੱਸ ਦਿੰਦਾ ਚੰਗੀ ਤਰ੍ਹਾਂ। ਦੇਖੋ ਜਿਹੜੇ ਪਿਆਜ਼ ਨਾ ਬਾਅਦ ਚੋਂ ਪੈਂਦੇ ਆ ਤੇ ਚਟਨੀ ਵੀ ਬਾਅਦ ਚੋਂ ਪੈਂਦੀ ਆ। ਜਿਹੜੇ ਛੋਲੇ ਹੁੰਦੇ ਆ, ਜੀਰਾ, ਕਾਲੀ ਮਿਰਚ, ਬਸ ਲੂਣ, ਦਵਾ ਦਵ ਵੇਰਕਾ ਦਾ ਮੱਖਣ ਤੇ ਅਮੂਲ ਦੀ ਕਰੀਮ। ਮੈਂ ਤਾਂ ਖਾ ਹੀ ਲੈਣਾ ਫੜ। ਆਹ ਗੱਲਬਾਤ ਆ ਇਹਦੀ ਬਸ। ਆਹ ਕਰੀਮ ਆ ਨਾ ਜਿਹੜੀ ਚੱਕ।
ਹੈਲੋ, ਉਸ ਟਾਈਮ ਸੀਗੀ ਡੈਰੀ ਵਾਲੀ ਕਰੀਮ।
ਉਹ ਬਸ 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 ਭਾਜੀ, ਇਹਨਾਂ ਦਾ ਬਰਗਰ ਨਹੀਂ ਮੇਰੇ ਕੋ।
ਰਾਜੂ ਨਾਲ ਗੱਲ ਕਰਾਈ।
ਹਾਂਜੀ ਕਿੱਦਾਂ ਜੀ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Brown Sardar ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਤੁਹਾਡਾ ਇੱਕ ਹੋਰ ਨਵੇਂ ਫੂਡ ਵਲੌਗ ਦੇ ਵਿੱਚ, ਜਿਹਦੇ ਵਿੱਚ ਆਪਾਂ ਕੁਝ ਸੋਚਿਆ ਤਾਂ ਹੈ ਨਹੀਂਗਾ, ਕਿਉਂਕਿ ਸਿੱਧੀ ਘਰੋਂ ਨਿਕਲਾਂਗੇ, ਕੀ ਖਾਣਾ ਹੈ ਰਸਤੇ 'ਚ ਡਿਸਾਈਡ ਕਰਾਂਗੇ ਤੇ ਤੁਹਾਨੂੰ ਉਸ ਬਾਰੇ ਦੱਸਾਂਗੇ ਹਾਂ ਵੀ ਕਿੱਦਾਂ ਦਾ ਰਿਹਾ। ਤੇ ਆਪਾਂ ਅਸੀਂ ਪੁਰਾਣੇ ਨਾਨ ਵਾਲੇ ਵਲੌਗ ਨੂੰ, ਜਿਹ 'ਚ ਆਪਾਂ ਅੰਮ੍ਰਿਤਸਰੀ ਨਾਨ ਖਾਧੇ ਸੀ ਕਾਲੀ ਸੜਕ ਤੋਂ, ਉਹਦਾ ਜਿਸ ਹਿਸਾਬ ਨਾਲ ਸੋਚਿਆ ਮੇਰੇ ਤੇ ਉਮੀਦ ਤੋਂ ਵੱਧ ਵਿਊ ਆਏ ਉਸ ਵੀਡੀਓ ਨੂੰ ਤੇ ਤੁਸੀਂ ਬਹੁਤ ਪਿਆਰ ਦਿੱਤਾ ਉਸ ਵੀਡੀਓ ਨੂੰ। ਤੇ ਅੱਜ ਆਪਾਂ ਹੋਰ ਫੂਡ ਕੋਈ ਟਰਾਈ ਕਰਾਂਗੇ ਲੁਧਿਆਣੇ ਦਾ ਸਟਰੀਟ ਫੂਡ ਤੇ ਉਹਦਾ ਰਿਵਿਊ ਤੁਹਾਨੂੰ ਦੱਸਾਂਗੇ। ਚੰਗਾ ਜੀ, ਮਿਲਦੇ ਹਾਂ ਤੁਹਾਨੂੰ ਉਸ ਜਗ੍ਹਾ ਤੇ ਜਾ ਕੇ ਅੱਜ। ਹੋਰ ਭਾਜੀ ਮਿੱਡਾ ਭਾਜੀ ਕੀ ਹਾਲ ਆ?
ਵਧੀਆ ਭਾਜੀ, ਵਧੀਆ।
ਆਹ ਭਾਈ ਨੂੰ ਤੁਸੀਂ ਪਛਾਣ ਲਿਆ ਹੋਊਗਾ, ਠੀਕ ਹੈ ਨਾ ਜੀ, ਮਿੱਡਾ ਭਾਜੀ ਆਪਣੇ। ਭਾਜੀ ਪਲੇਟ ਲਾ ਦਿਓ ਇੱਕ ਦਵਾ ਦਵਾ। ਇਹ ਭਾਈ ਨਾ ਤੁਸੀਂ ਪਛਾਣ ਹੀ ਲਿਆ ਹੋਣਾ ਵਾ, ਠੀਕ ਹੈ ਜੀ, YouTube ਤੁਸੀਂ ਦੇਖਿਆ ਹੋਣਾ ਭਾਜੀ ਨੂੰ। ਕੁਲਚੇ ਛੋਲਿਆਂ ਦੀ ਗੱਲਬਾਤ ਇੰਨੀ ਐਂਡ ਹੈ ਨਾ, ਬਾਕੀ ਆਪਾਂ ਰਿਵਿਊ ਚੈੱਕ ਕਰਦੇ ਹਾਂ ਭਾਈ ਦਾ। ਆਏ ਹਾਏ ਹਾਏ, ਜਿਹੜੀ ਗੱਲਬਾਤ ਹੈ ਨਾ ਛੋਲਿਆਂ ਦੀ ਆ ਸਾਰੀ। ਭਾਜੀ ਕੁਲਚੇ ਗਰਮ ਨਹੀਂ ਕਰਦੇ ਨਾ ਤੁਸੀਂ?
ਤੇ ਠੰਡੇ ਹੀ ਹੁੰਦੇ ਭਾਜੀ।
ਇੱਦਾਂ ਹੀ ਕੰਮ ਚੱਲਦਾ ਭਾਈ ਤਾਂ ਸਿੱਧਾ ਹੀ।
ਹਾਂਜੀ।
ਆਏ ਹਾਏ ਹਾਏ, ਲਾ ਦਿਓ ਮਿਰਚ ਦੇ ਦਿਓ ਨਾਲ ਇੱਕ ਭਾਜੀ ਸਾਨੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਜ਼ਰੂਰ।
ਤੇ ਉਹ ਭਾਈ ਨੇ ਲੱਗਿਆ ਹੋਇਆ ਉੱਧਰ ਆਪਣਾ ਕੁਲਚਿਆਂ ਦਾ ਰੇਟ, 3 ਕੁਲਚੇ 35, 2 ਕੁਲਚੇ 25, 1 ਕੁਲਚਾ 15, ਗਿੱਲਾ ਕੁਲਚਾ 25 ਤੇ ਇੱਕ ਪਲੇਟ ਛੋਲੇ 15 ਰੁਪਈਏ। ਚਲੋ ਭਾਜੀ ਅਸੀਂ ਕਰਦੇ ਹਾਂ ਟਰਾਈ ਤੁਹਾਡੇ ਕੁਲਚੇ, ਅਸੀਂ ਅੰਦਰ ਜਿਹਨੂੰ ਹੋ ਜਾਣਾ ਉੱਧਰ ਨੂੰ, ਠੀਕ ਹੈ ਨਾ ਭਾਜੀ। ਬਾਕੀ ਬਾਅਦ ਚ ਮਿਲਦਾ ਤੁਹਾਨੂੰ। ਆ ਜਾ ਮੇਰਾ ਭਰਾ, ਚੱਕ ਰਾਹੁਲ ਸਿਆ। ਆਏ ਹਾਏ, ਮਿਰਚ ਖਾਣੀ ਤੂੰ ਹੋਰ? ਆਏ ਹਾਏ, ਆਹ ਗੱਲਬਾਤ ਆ ਜਿਹੜੀ ਗੱਲਬਾਤ ਆ ਛੋਲਿਆਂ ਦੀ ਆ ਸਾਰੀ। ਓਏ ਹੋਏ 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 ਹੋਏ, ਇੱਥੇ ਰੱਖ ਲੈਣੇ ਆਪਾਂ ਆਹ ਛੋਲੇ ਚੱਕ, ਆਹ ਨਾਲ ਕੁਲਚੇ, ਨਾਲ ਇੱਕ ਮਿਰਚ।
ਇਹ ਨਾਲ ਸਾਡੇ ਕੁਲਚੇ।
ਤੂੰ ਨੀ ਮਿਰਚ ਖਾਣੀ?
ਨਹੀਂ ਨਹੀਂ, ਮਿਰਚ ਫੜਾ ਫੜੀ ਭਰਾ ਮੂੰਹ।
ਖਾ ਲਾ। ਓ ਮਾਈ ਗॉड, ਆ ਛੋਲਿਆਂ ਦੀ ਖੁਸ਼ਬੂ ਇੱਥੇ ਤੱਕ ਆ ਰਹੀ, ਦੇਖ ਲਓ। ਆਪਾਂ ਬਸ ਇਹ ਕੋਈ ਪ੍ਰਮੋਸ਼ਨ ਨਹੀਂ, ਆਪਾਂ ਬਸ ਰਿਵਿਊ ਦੇਣਾ ਵੀ ਕੁਲਚੇ ਕਿੱਦਾਂ ਦੇ ਆ, ਇਹ ਕੰਮ ਕਰਨਾ। ਆਪਾਂ ਖਾਂਦੇ ਤਾਂ ਰਹੀਦਾ ਭਾਈ, ਮੈਂ ਕਿਹਾ ਭਾਜੀ ਦਾ ਕਰਦੇ ਗੱਲਬਾਤ ਆ ਜਾ ਕੇ। ਭਾਜੀ ਕਹਿੰਦੇ ਕੋਈ ਗੱਲ ਨਹੀਂ, ਬਣਾਓ ਵੀਡੀਓ, ਆਪਣਾ ਵੀ ਨਵਾਂ ਚੈਨਲ ਆ। ਬਾਕੀ ਆਪਾਂ ਕਰਦੇ ਹਾਂ ਟਰਾਈ ਕੁਲਚੇ ਛੋਲੇ। ਲਓ ਜੀ, ਪਰ ਕੁਲਚੇ ਠੰਡੇ ਆ, ਪਰ ਛੋਲੇ ਪੂਰੇ ਗਰਮ ਆ ਭਾਈ ਦੇ। ਹਾਂ, ਆਪਣਾ ਪਹਿਲਾ ਕੁਲਚਾ, ਆਪਾਂ 3 ਕੁਲਚੇ ਲਏ ਆ, ਆਪਾਂ ਵੀ ਟਰਾਈ ਕਰਦੇ ਪਹਿਲੀ ਵਾਰ।
ਟਰਾਈ ਕਰੋ ਸਰ ਕੁਲਚੇ ਛੋਲੇ।
ਆਹ ਆ ਗਏ ਆਪਣੇ ਛੋਲੇ।
ਕਿਵੇਂ ਲੱਗਾ ਭਾਜੀ?
ਆ ਗਈ ਮੇਰੇ। ਗੱਲਬਾਤ ਸਾਰੀ ਛੋਲਿਆਂ ਦੀ ਆ। ਜਿਹੜੀ ਗੱਲਬਾਤ ਨਾ, ਕੁਲਚਾ ਨਾਰਮਲ ਆ, ਛੋਲਿਆਂ ਦੀ ਗੱਲਬਾਤ ਪੂਰੀ ਹੈ ਐਂਡ। ਤੇ ਆਪਾਂ ਖਾ ਲਈਏ, ਫੇਰ ਭਾਈ ਨਾਲ ਗੱਲਬਾਤ ਕਰਾਂਗੇ, ਭਾਈ ਵਿਹਲੇ ਹੋ ਜਾਣਗੇ ਜਦੋਂ। ਚਲੋ ਭਾਈ, ਛਕੋ ਕੁਲਚਾ ਤੁਸੀਂ, ਆ ਜਾਓ। ਮੈਂ ਵੀ ਛਕ ਲਾਂ। ਇਹਨੂੰ ਇੱਥੇ ਲਾ ਦਿੰਦੇ ਆਪਾਂ। ਦੇਖੀ ਬਣਦੀ ਵੀਡੀਓ। ਦੋ ਕੁਲਚੇ ਹੋਰ ਦੇ ਦੇ ਭਾਈ। ਆ ਗਏ ਜੀ, ਆ ਗਏ। ਗੱਲ ਪਤਾ ਕੀ ਹੈ ਮਿੰਟ, ਕੁਲਚੇ ਬੰਦਾ ਘੱਟ ਖਾਂਦਾ, ਛੋਲੇ ਬੰਦਾ ਜ਼ਿਆਦਾ ਖਾ ਲੈਂਦਾ ਇੱਥੋਂ। ਕੋਈ ਛੋਲੇ ਦਾ ਟੇਸਟ ਹੀ ਇੰਨਾ ਨਾ ਕਿ ਮੂੰਹ ਤੋਂ ਨਿਕਲਦਾ। ਦੁਬਾਰਾ ਲੈ ਕੇ ਆਉਣੇ ਛੋਲੇ ਭਾਜੀ ਕੋਲ। ਭਾਜੀ, ਛੋਲੇ ਮੁੱਕ ਗਏ ਜੀ। ਆਹ ਲਓ ਜੀ ਪਲੇਟ। ਓਏ, ਛੋਲੇ ਪਾ ਲਗੇ। ਬਸ ਬਸ ਭਾਜੀ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਚਲੋ, ਚਟਨੀ ਪਾ ਦਿਓ ਭਾਜੀ ਆਪਣੀ ਸਪੈਸ਼ਲ ਵਾਲੀ। ਆਹ ਧੰਨਵਾਦ ਜੀ। ਆਓ ਜੀ ਆਓ। ਆ ਗਏ ਮਿੱਤਰਾ ਛੋਲੇ, ਦੁਬਾਰਾ ਛੋਲੇ ਆ ਗਏ। ਆਹ ਤੁਹਾਨੂੰ ਹੁਣ ਮੈਂ ਦੱਸ ਦਿੰਦਾ ਚੰਗੀ ਤਰ੍ਹਾਂ। ਦੇਖੋ, ਜਿਹੜੇ ਪਿਆਜ਼ ਨਾ ਬਾਅਦ ਚੋਂ ਪੈਂਦੇ ਆ ਤੇ ਚਟਨੀ ਵੀ ਬਾਅਦ ਚੋਂ ਪੈਂਦੀ ਆ। ਜਿਹੜੇ ਛੋਲੇ ਹੁੰਦੇ ਆ, ਜੀਰਾ, ਕਾਲੀ ਮਿਰਚ, ਬਸ ਲੂਣ, ਉਹਦਾ ਤੜਕਾ ਲੱਗਾ ਹੁੰਦਾ ਬਸ। ਤੇ ਇੱਦਾਂ ਰਲਾਓ ਤੇ ਖਾ ਜਾਓ ਬਸ। ਬਾਕੀ ਤਾਮਾ ਜਾਮਾ ਭਾਈ ਦਾ ਮਤਲਬ ਕਿ ਇੱਦਾਂ ਵਾ, ਇਹ ਭਾਈ ਸਾਹਿਬ ਵਿਚਾਰੇ ਨੇ, ਕੋਈ ਗੱਲ ਨਹੀਂ। ਉਹ ਛੋਟੀ ਜਿਹੀ ਰੇਹੜੀ 'ਤੇ ਹੀ ਆ, ਐ ਨਹੀਂ ਕੋਈ ਵੱਡੀ ਰੇਹੜੀ ਆ, ਬਿਲਕੁਲ ਛੋਟੀ ਰੇਹੜੀ ਆ। ਤੇ ਆ ਬੈਕ ਸਾਈਡ 'ਤੇ ਭਾਈ ਬੈਠਣ ਨੂੰ ਬਣਾਇਆ ਹੋਇਆ। ਰੱਬ ਨੇ ਫਿਰ ਵੀ ਭਾਗ ਲਾਏ, ਬਹੁਤ ਵਧੀਆ ਕੰਮ ਚੱਲਦਾ ਭਾਈ ਦਾ। ਪਹਿਲਾਂ ਡੈਡੀ ਜੀ ਕੱਢਦੇ ਸੀ, ਪਹਿਲਾਂ ਦਾਦਾ ਜੀ, ਫਿਰ ਡੈਡੀ ਜੀ, ਹੁਣ ਆਪਣੇ ਭਾਜੀ ਕੱਢਦੇ ਨੇ ਆਪਣੇ ਚਾਹ। ਚਲੋ ਖਤਮ ਕਰਦੇ ਹਾਂ ਪਹਿਲਾਂ ਹੁਣ ਇਹਨੂੰ, ਫਿਰ ਚੱਲਦੇ ਹਾਂ ਅਗਲੀ ਨਵੀਂ ਲੋਕੇਸ਼ਨ 'ਤੇ। ਚਲੋ, ਮੇਰੇ ਕਹਿੰਦੇ ਇੱਕ ਵਾਰ ਛੋਲੇ ਜ਼ਰੂਰ ਖਾਵੇ ਭਾਈ ਜਾ ਕੇ, ਨਜ਼ਾਰੇ ਬਣਦੇ ਨੇ, ਬੜਾ ਵਧੀਆ ਟੇਸਟ। ਬਾਕੀ ਤੁਸੀਂ ਦੇਖੋ ਮੈਨੂੰ ਖਾਂਦੇ ਨੂੰ, ਮੈਂ ਇੰਜੋਏ ਕਰ ਸਕਦਾ, ਤੁਸੀਂ ਬਸ ਸਵਾਦ ਲਓ ਜੀ। ਲਓ ਜੀ, ਕੁਲਚੇ ਖਾ ਲਏ ਆਪਾਂ।
ਕੁਲਚੇ ਖਾ ਲਏ ਆਪਾਂ, ਮਿਰਚਾਂ ਰਹਿ ਗਈਆਂ ਭਾਈ ਦੀਆਂ। ਭਾਈ ਨੇ ਚਾਹ ਚਾਹ 'ਚ ਮਿਰਚਾਂ ਲੈ ਲਈਆਂ, ਮਿਰਚਾਂ ਖਾਧੀਆਂ ਨਹੀਂ ਭਾਈ ਨੇ।
ਦਰਅਸਲ ਮਿਰਚ ਸੀਗੀ ਬਹੁਤ ਕੌੜੀ। ਹੁਣ ਆਏ ਨੇ ਆਪਾਂ ਭਾਈ ਦੀ ਲੋਕੇਸ਼ਨ ਤੇ। ਤੇ ਕਿੱਥੇ ਆ ਭਾਈ ਦੀ ਲੋਕੇਸ਼ਨ?
SBI bank ਦੇ ਬਿਲਕੁਲ ਸਾਹਮਣੇ। ਤੇ ਹੁਣ ਭਾਈ ਨਾਲ ਗੱਲਬਾਤ ਕਰਦੇ ਆਂ, ਉਹ ਦਿਖਾਉਂਦੇ ਤੁਹਾਨੂੰ। ਬਾਕੀ ਭਾਈ ਦਾ ਤਾਮਾ ਜਾਮਾ ਇੰਨਾ ਕੀ ਆ, ਆਹ ਛੋਟੀ ਜਿਹੀ ਰੇਹੜੀ ਤੇ ਹੀ ਆ। ਭਾਜੀ ਪਿੱਛੇ ਹੋ ਗਏ। ਭਾਜੀ ਤੁਸੀਂ ਕਾਹਦੇ ਪਿੱਛੇ ਹੋ ਗਏ? ਭਾਜੀ ਸੰਗ ਗਏ ਭਰਾ। ਹੈਂ ਵੀਰੇ, ਭਾਜੀ ਸੰਗ ਗਏ ਉਹ।
ਹਾਂਜੀ।
ਉਹ ਵੀਡੀਓ 'ਚ ਪਾਸੇ ਹੀ ਹੋ ਗਏ ਭਰਾ। ਤੇ ਭਾਜੀ ਆਪਣਾ ਕੰਮ ਇਸ ਛੋਟੀ ਜਿਹੀ ਰੇਹੜੀ ਤੇ ਕਰਦੇ ਆ। ਆ ਇੱਧਰ ਦਰਗਾਹ ਆ ਤੇ ਇੱਧਰ ਭਾਈ ਦਾ ਕੰਮ ਆ, ਠੀਕ ਆ ਜੀ। ਲਓ ਭਾਜੀ, ਗੱਲਬਾਤ ਵੈ ਆਂਡਾ ਛੋਲੇ ਤੁਹਾਡੀ ਵੈ ਫੈਨ ਆ ਤੁਹਾਡੇ ਛੋਲਿਆਂ ਦੇ ਅਸੀਂ।
Thank you ਭਾਜੀ।
ਹਾਂ, ਤੇ ਦੱਸ ਦਿਓ ਭਾਜੀ, ਆਪਣਾ ਨਾਮ ਵੀ ਦੱਸ ਦਿਓ ਚੰਗੀ ਤਰ੍ਹਾਂ ਤੇ location ਵੀ ਦੱਸ ਦਿਓ ਲੋਕਾਂ ਨੂੰ।
ਨਾਮ ਮੇਰਾ ਹਰਜੀਤ Singh ਹੈ ਜੀ ਤੇ ਦੁਕਾਨ ਦਾ ਨਾਮ ਮਿੱਡਾ ਜੀ ਦੇ।
ਹਾਂ, ਉੱਦਾਂ ਕਹਿੰਦੇ ਨੇ ਮਿੱਡਾ ਭਾਈ ਦੇ ਸਪੈਸ਼ਲ ਕੁਲਚੇ।
ਹਾਂਜੀ ਹਾਂਜੀ।
ਹਾਂ,
ਤੇ ਲੋਕੇਸ਼ਨ ਹੈ ਦਰੇਸੀ ਰੋਡ ਆ ਜੀ, ਸਾਹਮਣੇ ਸਟੇਟ ਬੈਂਕ ਹੈ ਹਾਂਜੀ ਹਾਂਜੀ, ਬਿਲਕੁਲ ਨਾਲ ਦਰਗਾਹ ਵੀਰਾਂ ਦੀ।
SBI ਦਾ। ਹਾਂ, ਜੇ
ਬਸ ਆਹ ਪੀਪਲ ਦਾ ਪੇੜ ਲੱਗਾ ਜੀ।
ਪਛਾਣ ਪੀਪਲ ਦੀ ਪੇੜ, ਠੀਕ ਹੈ ਜੀ।
ਭਾਈ ਨੂੰ ਪੁੱਛ।
ਬਾਕੀ ਰਹੀ ਗੱਲ, ਜੇ ਤੁਹਾਨੂੰ location ਨਹੀਂ ਪਤਾ, ਦਰੇਸੀ ਆਉਣਾ, ਕੜਾਪਨ ਮਾਰਕੀਟ ਦੇ ਨਾਲ ਹੀ ਜਿਹੜੀ ਚੜ੍ਹਾਈ ਚੜ੍ਹਦੀ ਨਾ, ਚੜ੍ਹ ਕੇ ਸਿੱਧਾ ਹੀ ਆ ਜਾਣਾ ਬਾਹਰ, ਠੀਕ ਹੈ, ਥਾਣੇ ਵਾਲੇ ਰੋਡ ਤੇ। ਤੇ ਨਾਲ ਹੀ ਭਾਈ ਦੀ ਸ਼ੋਪ ਤੁਹਾਨੂੰ ਰਾਈਟ ਹੈਂਡ ਬਿਲਕੁਲ ਦਰਗਾਹ ਦੇ ਨਾਲ ਦਿਸ ਜਾਣੀ ਹੈ। ਲਓ ਜੀ ਭਾਈ, ਦੱਸੋ ਕਿੰਨੇ ਹੋ ਗਏ ਤੁਹਾਡੇ, ਕਿੰਨੇ ਪੈਸੇ ਹੋ ਗਏ?
ਕੋਈ ਗੱਲ ਨਹੀਂ ਭਾਜੀ ਯਾਰ।
ਲੈ ਭਾਜੀ, ਕੰਮ ਆਪਣੀ ਜਗ੍ਹਾ, ਅਸੀਂ ਵੀ ਕੰਮ ਕਰਦੇ ਪਏ, ਕੰਮ ਆਪਣੀ ਜਗ੍ਹਾ, ਯਾਰ ਦੋਸਤੀ ਆਪਣੀ ਜਗ੍ਹਾ। ਹਾਂ, ਆਪਾਂ ਨਿੱਘੀ ਰਸੋਈ, ਉਹ ਸਾਹਮਣੇ ਭਾਜੀ ਲੱਗੇ ਹੋਏ ਕੁਲਚੇ ਬਣਾ ਰਹੇ ਨੇ, ਬੰਦੇ ਆ ਰਹੇ ਨੇ ਤੇ ਜਾ ਰਹੇ ਨੇ। ਕਿਆ ਬਾਤ ਹੈ, ਕਿਆ ਬਾਤ ਹੈ। ਚਲਿਏ ਭਾਜੀ ਅੰਦਰ ਫਿਰ।
ਓਕੇ ਭਾਈ, ਚਲੋ ਚਲੀਏ, ਆਪਾਂ ਵੀ ਲੇਟ ਹੋ ਰਹੇ ਹਾਂ, ਨੈਕਸਟ ਲੋਕੇਸ਼ਨ ਤੇ ਜਾਣਾ ਹੈਗਾ।
ਹਾਂ ਹਾਂ, ਚਲੋ। ਹਾਂ ਹਾਂ, ਖਾ ਕੇ ਚੱਲਦੇ ਹਾਂ ਆਪਾਂ। ਚਲੋ ਚੰਗਾ। ਹੁਣ ਆਪਾਂ ਆਏ ਹਾਂ ਆਪਣੀ ਨਿੱਘੀ ਰਸੋਈ ਵਾਲਿਆਂ ਦੇ ਆ ਭਾਜੀ, ਜਿੱਥੇ ਆਏ ਹਾਂ ਆਪਾਂ ਤੇ ਕੁਲਚਾ ਲਵਾਇਆ ਸੀ ਅਜੇ। ਹੋਰ ਵੀ ਆਈਟਮਾਂ ਨੇ ਭਾਜੀ ਕੋਲ। ਤੇ ਇੱਕ ਗੱਲ ਬਹੁਤ ਵਧੀਆ ਭਾਈ ਨੇ ਕੀਤੀ ਹੋਈ ਆ, ਆਹ ਗੱਲ ਵਧੀਆ ਭਾਈ ਦੀ, ਭਾਈ ਨੇ ਪੰਜਾਬੀ 'ਚ ਲਿਖਿਆ ਹੋਇਆ ਸਾਰਾ ਕੁਛ। ਆਹ ਗੱਲ ਬਹੁਤ ਵਧੀਆ ਭਾਈ। ਆਹ ਚੈੱਕ ਕਰੋ, ਪੰਜਾਬੀ ਨੂੰ ਪ੍ਰਮੋਟ ਕੀਤਾ ਹੋਇਆ ਭਾਈ ਨੇ। ਭਗਤ Singh, ਕਰਤਾਰ Singh ਸਰਾਭਾ, ਮਹਾਰਾਜਾ ਰਣਜੀਤ Singh, ਰਾਜਗੁਰੂ ਸੁਖਦੇਵ, ਤੇ ਇੱਧਰ ਸਾਰੀ ਪੰਜਾਬੀ ਲਿਖੀ ਹੋਈ ਭਾਈ ਨੇ। ਬਾਕੀ ਸਾਰਾ ਕੁਛ ਭਾਈ ਨੇ ਪੰਜਾਬੀ 'ਚ ਲਿਖਿਆ ਹੋਇਆ, ਊੜਾ ਐੜਾ।
ਵੀਰੇ ਦਾ ਪੱਗ ਬਣ ਕੇ ਗਰਮੀ ਨਹੀਂ ਲੱਗਦੀ, ਮੈਂ ਕਿਹਾ ਵੀਰੇ ਪੱਗ ਨਾ ਬੰਨੀਏ ਸਾਨੂੰ ਠੰਡ ਨਹੀਂ ਪੈਂਦੀ।
ਬਹੁਤ ਸੋਹਣਾ ਪ੍ਰਮੋਟ ਕੀਤਾ ਹੈ ਭਾਈ ਨੇ। ਦੇਖੋ, ਆ ਸਾਰੀਆਂ ਦੀਵਾਰਾਂ ਉੱਤੇ ਨਾ ਪੰਜਾਬੀ ਲਿਖੀ ਹੋਈ ਹੈ। ਕੀ ਭਾਈ ਹੋਰ ਪੀਣ 'ਚ ਕੀ ਕੀ ਆ? ਲੱਸੀ ਆ, ਸਟ੍ਰਾਬੇਰੀ ਲੱਸੀ, ਵਨੀਲਾ ਲੱਸੀ, ਉਹ ਚੋਕਲੇਟ ਲੱਸੀ। ਓਏ ਹੋਏ ਹੋਏ, ਲੱਸੀਆਂ ਚੈੱਕ ਕਰ ਭਾਈ ਦੀਆਂ ਕਿੰਨੀਆਂ, ਪੰਜ ਆਈਟਮਾਂ ਲੱਸੀ ਦੀਆਂ। ਕਿਆ ਬਾਤ ਹੈ। ਵਨੀਲਾ ਲੱਸੀ, ਓਏ ਸਟ੍ਰਾਬੇਰੀ ਲੱਸੀ ਭਰਾਵਾ, ਕਿਆ ਬਾਤ ਹੈ। ਬਾਕੀ ਹੁਣ ਆਪਣੀ ਪਲੇਟ ਆ ਜਾਵੇ, ਆਪਾਂ ਤਾਂ ਬਸ ਰਿਵਿਊ ਦੇਣਾ। ਪਹਿਲਾਂ ਕੁਲਚਾ ਖਾ ਲਈਏ, ਫਿਰ ਤੁਹਾਨੂੰ ਦੱਸਦੇ ਕੁਲਚਾ ਕਿੱਦਾਂ ਦਾ ਲੱਗਦਾ। ਹਾਂ, ਸਾਨੂੰ ਵਿਹਲੇ ਬਹਿੰਦੇ ਗੱਲਾਂ ਬਾਤਾਂ ਮਾਰਦੇ ਅਸੀਂ, ਆਪਣੀ ਜ਼ਿੰਦਗੀ ਵੀ ਜੀ ਲਈਏ। ਹੁਣ ਆਪਾਂ ਬਾਹਰ ਹੀ ਬੈਠ ਸਕਦੇ ਸੀ, ਪਰ ਬਾਹਰ ਨਾ ਰੌਲਾ ਰੱਪਾ ਬਹੁਤ ਪੈਂਦਾ, ਆਪਾਂ ਬੋਲਦੇ ਹਾਂ ਹੌਲੀ, ਤਾਂ ਕਰਕੇ ਆਪਾਂ ਅੰਦਰ ਠੀਕ ਆ। ਅਤੇ ਉਹ ਜਿੱਥੇ ਹੱਥ ਚੱਲਦੇ ਪਏ ਨਾ ਸ਼ੀਸ਼ੇ ਪਿੱਛੇ, ਉੱਥੇ ਭਾਈ ਦਾ ਲੱਗਾ ਕਾਊਂਟਰ, ਉੱਧਰ ਭਾਜੀ ਲਾਉਂਦੇ ਨੇ ਸਾਰਾ ਕੁਛ, ਕੁਲਚੇ ਕੁਲਚੇ ਸਭ ਉੱਥੇ ਲਾਦੇ। ਆਪਾਂ ਲਵਾਇਆ।
ਓਏ ਹੋਏ ਹੋਏ ਹੋਏ। ਪਹਿਲਾਂ ਭਾਜੀ ਅਸੀਂ ਆਹ ਖਾ ਲਈਏ, ਫੇਰ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਤੇ ਬੰਦਾ ਕਹਿੰਦਾ ਭਾਜੀ ਕੁਛ ਹੋਰ ਲਵੋਗੇ? ਮੈਂ ਕਿਹਾ ਬਾਅਦ ਚ ਲੈਂਦੇ ਹਾਂ। ਆਹ ਚੈੱਕ ਕਰੋ ਬਈ, ਓਏ ਹੋਏ, ਕਰੰਚੀ ਚੈੱਕ ਕਰੋ। ਉਸ ਦਾ ਪਹਿਲਾਂ ਇੱਕ ਤਾਂ ਲਵਾਇਆ, ਪਹਿਲਾਂ ਆਟੇ ਵਾਲਾ ਟਰਾਈ ਕਰੀਏ ਕਿੱਦਾਂ ਲੱਗਦਾ ਆਪਾਂ ਨੂੰ। ਓਏ ਹੋਏ, ਆਹ ਬਾਕੀ YouTube 'ਤੇ ਆਪਾਂ ਦੇਖਿਆ ਵਾ, ਚਟਨੀ ਦੀ ਬਹੁਤ ਗੱਲਬਾਤ ਆ ਇਹਨਾਂ ਦੀ। ਤੇ ਛੋਲੇ ਆ ਗਏ ਨੇ ਆਪਣੇ ਨਾਲ, ਆ ਗਿਆ ਕੁਲਚਾ। ਆਪਾਂ ਕਰਦੇ ਹਾਂ ਟਰਾਈ ਹੁਣ, ਫਿਰ ਤੁਹਾਨੂੰ ਦਿੰਦੇ ਹਾਂ ਰਿਵਿਊ ਇਹਦਾ, ਠੀਕ ਹੈ ਜੀ। ਤਦ ਤੱਕ ਤੁਸੀਂ ਕਰੋ ਸਾਨੂੰ ਖਾਂਦਿਆਂ ਨੂੰ ਇੰਜੋਏ ਕਰੋ ਸਾਨੂੰ, ਠੀਕ ਹੈ ਜੀ। ਇਹ ਕਿਆ ਬਾਤ ਹੈ ਕੁਲਚਾ। ਭਾਜੀ ਕਿੱਦਾਂ ਕਰਦੇ ਹੁੰਦੇ, ਇੱਦਾਂ ਇੱਦਾਂ ਫੜ ਕੇ ਨਾ ਇੱਦਾਂ ਕਰਦੇ ਹੁੰਦੇ। ਆਹ ਚੀਜ਼ ਚੈੱਕ ਕਰਾਉਂਦੇ ਹੁੰਦੇ ਨਾ ਫੂਡ ਬਲੋਗਰ। ਸਾਨੂੰ ਤਾਂ ਆਉਂਦਾ ਨਹੀਂ, ਅਸੀਂ ਤਾਂ ਆਪ ਹੀ ਕਰ ਲਿਆ ਅੰਦਰ ਵੜ ਕੇ ਭਰਾਵਾ। ਇੱਧਰ ਤਾਂ ਗਾ ਮਾਮਾ, ਹੁਣ ਅਸੀਂ ਤਾਂ ਆਪ ਹੀ ਐਂ ਕਰ ਫੜ ਕੇ ਐਂ ਕਰ ਲਿਆ। ਇਹ ਬਹੁਤ ਘੱਟ ਮਿਲਦੀ ਸਾਡੇ ਉਧਰ ਏਰੀਏ 'ਚ ਇੱਦਾਂ ਚਟਨੀ, ਆਪਣੇ ਮਿਲਦੀ ਆ ਉਹ
ਇਹ ਸਾਡਾ ਇਹ ਹੈਗਾ ਓਨੀਅਨ, ਵਿੱਚ ਕਈ ਤਰ੍ਹਾਂ ਦੇ ਗੁਣ ਪਏ ਹੋਏ ਆ, ਜਿਵੇਂ ਚਟਨੀ।
ਚਟਨੀ। ਇਹ ਭਾਜੀ ਪੂਰੀ ਲਹਿ 'ਚ ਬੋਲਦੇ ਆ। ਓ ਮਾਈ ਗॉड, ਦੇਖਿਆ ਉਹ ਜਾਂਦਾ ਚੀਜ਼ ਦਾ ਚਮਚਾ।
ਇਮਲੀ ਪੂਰੀ ਐਨ ਰੱਜ ਕੇ ਪਾਈ ਹੋਈ ਹੈ ਖੱਟੀ।
ਹੁਣ ਮੇਰੀ ਵਾਰੀ ਆ ਭਾਜੀ, ਆਹ ਲਓ, ਹੁਣ ਮੈਂ ਚੈੱਕ ਕਰਦਾ ਭਾਜੀ। ਮੈਂ ਤੁਹਾਨੂੰ ਟਰਾਈ ਕਰਾਉਣਾ ਪਹਿਲਾਂ ਕੁਲਚਾ। ਓਏ ਹੋਏ ਹੋਏ, ਮਿਕਸ ਵਾ ਆਪਣਾ ਮਿਕਸ। ਇਹ ਆ ਗਏ ਆਪਣੇ ਛੋਲੇ, ਆਹ ਛੋਲੇ ਆਪਾਂ ਖਾਵਾਂਗੇ ਇੱਦਾਂ ਚਟਨੀ ਪਾ ਕੇ। ਲੈ ਵੀ ਉੱਪਰ ਭਾਈ ਦੀ ਸਪੈਸ਼ਲ ਚਟਨੀ।
ਕਿੱਦਾਂ ਦਾ ਲੱਗਾ ਭਾਜੀ?
ਆਹ ਤਾਂ ਕਹਿਣ ਦੇ ਜਿੱਦਾਂ ਨਾ ਆਪਾਂ ਕੁਲਚੇ ਖਾਂਦੇ ਆ ਨਾ, ਉਹ 'ਚ ਮੈਦੇ ਦਾ ਟੇਸਟ ਆਉਂਦਾ, ਇਹ 'ਚ ਉਹ ਟੇਸਟ ਬਿਲਕੁਲ ਨਹੀਂ ਹੈਗਾ। ਮਤਲਬ ਕਿ ਇਹਦਾ ਘਰ ਦੇ ਆਪਾਂ ਉਹ ਮੱਕੀ ਦੀ ਰੋਟੀ ਬਣਾਈ ਨਾ ਮੱਕੀ ਦੀ, ਜਿਹਦਾ ਆਪਾਂ ਉੱਪਰ ਕਰੰਚੀ ਪਾਉਂਦੇ ਦਾ ਟੇਸਟ ਜਾਂਦਾ, ਉਹਦਾ ਟੇਸਟ ਆ ਰਿਹਾ। ਸਬਜ਼ੀਆਂ ਦਾ ਵੀ ਟੇਸਟ ਨਾ ਅਲੱਗ ਜਿਹਾ ਹੀ ਆ ਰਿਹਾ ਵਾ। ਹੈ ਗੱਲਬਾਤ ਵੈਸੇ। ਇੱਕ ਬਾਈਟ ਹੋਰ ਲੈਣਾ ਹੈ ਸਵਾਦ।
ਆਹ ਦੇਖੋ ਸਾਡਾ ਕੁਲਚੇ ਵਾਲਾ ਨਾਨ, ਪੂਰਾ ਐਨ ਲਾਲ ਕੀਤਾ ਹੋਇਆ ਭਾਜੀ ਨੇ ਕੁਲਚੇ ਨੂੰ।
ਨਾ ਇਹ ਗੱਲਬਾਤ। ਚਟਨੀ ਆ ਜਿਹੜੀ ਇਹ ਇਮਲੀ ਵਾਲੀ ਆ, ਇਮਲੀ ਦੇ ਵਿੱਚ ਥੋੜ੍ਹੀ ਜਿਹੀ ਨਾ ਤਿੱਖਾਪਨ ਕੀਤਾ ਹੈ ਪਾ ਕੇ ਪਿਆਜ਼, ਬਹੁਤ ਵਧੀਆ। ਬਾਕੀ ਹੁਣ ਆਪਾਂ ਨਿਬੇੜ ਲਈਏ। ਲਓ ਜੀ, ਇੱਕ ਕੁਲਚਾ ਡਨ ਕਰਤਾ। ਹੁਣ ਆਪਾਂ ਮੰਗਾਇਆ ਭਾਜੀ, ਇਹ ਸੀਗਾ ਆਟੇ ਵਾਲਾ ਜਿਹੜਾ ਖਾਧਾ ਆਪਾਂ ਪਹਿਲਾਂ। ਹੁਣ ਆਪਾਂ ਮੰਗਾਇਆ ਆਲੂ ਪਿਆਜ਼ ਮਿਕਸ ਦੇਸੀ ਘਿਓ ਵਾਲਾ ਮੈਦੇ 'ਚ। ਮੈਦੇ ਵਾਲਾ ਵੀ ਟਰਾਈ ਕਰ ਲਈਏ ਭਾਜੀ ਹੁਣ ਆਪਾਂ, ਠੀਕ ਹੈ ਭਾਈ। ਕਹਿੰਦੇ ਮੈਦਾ ਵੀ ਟਰਾਈ ਕਰੋ, ਆਟੇ ਵਾਲਾ ਖਾ ਲਿਆ। ਆਟੇ ਵਾਲੀ ਤਾਂ ਗੱਲਬਾਤ ਜੈਸ ਸੀ, ਓਕੇ ਸੀ ਪੂਰੀ। ਕੋਈ ਵੱਖਰਾ ਹੀ ਖਾਣ ਨੂੰ ਮਿਲਿਆ ਅੱਜ ਆਪਾਂ ਨੂੰ, ਵੱਖਰਾ ਹੀ ਚੀਜ਼ ਨਾ ਅੱਜ।
ਜਿਵੇਂ ਘਰ ਦੀ ਰੋਟੀ ਖਾ ਰਹੇ ਹਾਂ ਆਪਾਂ ਬਹਿ ਕੇ।
ਤੇ ਪਹਿਲਾਂ ਸੀਗਾ ਆਪਣਾ ਆਟੇ ਵਾਲਾ, ਪਰ ਉਹ ਦੇਸੀ ਘਿਓ 'ਚ ਨਹੀਂ ਸੀ, ਅਸੀਂ ਧਿਆਨ ਨਹੀਂ ਮਾਰਿਆ। ਹੁਣ ਆਪਾਂ ਦੇਸੀ ਘਿਓ ਵਾਲਾ ਮੈਦੇ 'ਚ ਮੰਗਾਇਆ ਇੱਕ, ਉਹ ਖਾਂਦੇ ਹਾਂ। ਬਾਕੀ ਕੁਲਚੇ ਵੀ ਐਂਡ ਵਾ ਖਤਮ ਕਰਤੇ ਕੁਲਚੇ। ਛੋਲੇ ਆਪਾਂ ਕਿਤੇ ਵੀ ਨਹੀਂ ਛੱਡਦੇ ਪਏ, ਮੈਂ ਦੇਖਿਆ, ਮੈਂ ਹਿਸਾਬ ਲਾਇਆ ਹੋਇਆ।
ਛੋਲੇ ਸਵਾਦ ਹੀ ਲੱਗਦੇ ਆ।
ਛੋਲਿਆਂ ਬਿਨਾਂ ਗੱਲਬਾਤ ਨਹੀਂ ਹੁੰਦੀ, ਛੋਲੇ ਹੋਣੇ ਚਾਹੀਦੇ ਆ। ਪੰਜਾਬੀ ਆ, ਛੋਲੇ ਨੂੰ ਤਾਂ ਭੱਜ ਕੇ ਪਈਦਾ। ਬਾਹ ਕੰਮ ਦੇਖ ਕੇ ਮੈਂ ਬਹੁਤ ਵਧੀਆ ਲੱਗਿਆ ਮੈਨੂੰ ਭਾਈ, ਬਹੁਤ ਸੋਹਣੀ ਗੱਲ ਕੀਤੀ ਆ ਭਾਈ ਨੇ।
ਵਧੀਆ ਲੱਗਾ, ਪਰ ਇੰਨਾ ਵਧੀਆ ਲੱਗਿਆ ਨਾ ਅੰਦਰ ਬਹਿ ਕੇ, ਮਜ਼ਾ ਹੀ ਆ ਗਿਆ, ਪੁੱਛੋ ਨਾ ਯਾਰ ਕਿੰਨਾ ਦਿਲ ਖੁਸ਼ ਹੁੰਦਾ ਅੰਦਰ ਬਹਿ ਕੇ। ਇੱਦਾਂ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ, ਹਰੇਕ ਜਗ੍ਹਾ 'ਤੇ ਆਪਣੀ ਮਾਂ ਬੋਲੀ ਨੂੰ ਪ੍ਰਮੋਟ ਕਰਨਾ ਚਾਹੀਦਾ। ਹੈਗੀ ਆ, ਬਹੁਤ ਵਧੀਆ ਆ। ਪਾਉ ਲੱਸੀ ਲਿਆ ਵੀ ਲਿਆ ਮਿੱਤਰਾ, ਲੱਸੀ ਦੇ ਦੇ। ਉਹ ਕੀਤੀ ਤਾਂ ਅਸੀਂ ਸਟ੍ਰਾਬੇਰੀ ਸੀ, ਪਰ ਭਾਜੀ ਕਹਿੰਦੇ ਹਜੇ ਫਲੇਵਰ ਆਪਾਂ ਸ਼ੁਰੂ ਨਹੀਂ ਕੀਤੇ ਹਜੇ। ਸਾਈਡ 'ਤੇ ਹੋ ਜਾਓ ਭਾਜੀ, ਪੀ ਲੈਂਦੇ ਤੁਹਾਨੂੰ, ਸਾਈਡ 'ਤੇ ਹੋ ਜਾਓ ਮਾੜਾ ਜਿਹਾ। ਭਾਜੀ ਕਹਿੰਦੇ ਫਲੇਵਰ ਸ਼ੁਰੂ ਨਹੀਂ ਕੀਤੇ ਹਜੇ, ਇਸ ਲਈ ਨੋਰਮਲ ਲੱਸੀ, ਮਿੱਠੀ ਲੱਸੀ। ਇਹ ਪਹਿਲਾਂ ਮੈਂ ਪੀਊਂਗਾ, ਇਹਨੂੰ ਕਿਸੇ ਤੋਂ ਕੁਲਚਾ ਖਵਾਉਣਾ ਪਹਿਲਾਂ ਆਪਾਂ। ਹੁਣ ਮੈਂ ਟਰਾਈ ਕਰਦਾ ਲੱਸੀ ਕਿੱਦਾਂ ਦੀ ਆ, ਮੈਂ ਦੱਸਦਾ ਤੁਹਾਨੂੰ। ਲੱਸੀ ਪੀਣ ਦਾ ਨੁਕਸਾਨ ਹੁੰਦਾ। ਲਿਆ ਵੀ ਜੱਟਾ, ਦੂਜਾ ਕੁਲਚਾ ਆ ਗਿਆ ਆਪਣਾ, ਜਿੱਦਾਂ ਨਾਨ ਕਹਿੰਦੇ ਆਪਾਂ ਅੰਮ੍ਰਿਤਸਰ 'ਚ ਇਹਨੂੰ ਕੁਲਚਾ ਕਹਿੰਦੇ, ਨਾਲੇ ਦੇਸੀ ਘਿਓ ਵਾਲਾ ਬੰਦਾ ਦੱਸ ਕੇ ਗਿਆ ਸਾਨੂੰ। ਓਏ ਹੋਏ, ਚਲੋ ਕਹੋ ਭਾਜੀ ਹੁਣ ਤੁਸੀਂ ਕੁਲਚਾ ਖਾਓ।
ਇਹ ਖਾਓ ਖਾਓ ਭਾਈ, ਤੁਸੀਂ ਟਰਾਈ ਕਰੋ।
ਆ ਤੂੰ ਲੱਸੀ ਪੀਣ ਦੇ ਨੁਕਸਾਨ ਦੇਖ ਲਓ, ਹੋਰ ਕਿਸੇ ਦੇ ਪਤਾ ਨਾ ਲੱਗੇ ਨਾ ਲੱਗੇ, ਸਰਦਾਰ ਬੰਦੇ ਨੂੰ ਜ਼ਰੂਰ ਪਤਾ ਲੱਗਦਾ ਜਿਹਨੇ ਦਾੜੀ ਮੁੱਛ ਰੱਖੀ ਕਿ ਹਾਂ ਵੀ ਦੁੱਧ ਪੀਤਾ, ਲੱਸੀ ਪੀਤੀ, ਕੀ ਪੀਤਾ ਇਹਨੇ, ਮੁੱਛਾਂ ਲਿਬੜ ਜਾਂਦੀਆਂ ਨੇ।
ਇਹ ਦੇਖੋ ਸਾਡੀ ਪਲੇਟ ਪੂਰੀ ਫਿਨਿਸ਼ ਕਰ ਚੁੱਕੇ ਹਾਂ ਆਪਾਂ। ਭਾਈ ਨੇ ਤਾਂ ਜਿੱਥੇ ਵੀ ਜਾਂਦੇ ਭਾਜੀ ਛੋਲੇ ਨਹੀਂ ਛੱਡਦੇ ਹੈਗੇ, ਬੰਦਾ ਤੰਗ ਆ ਗਿਆ।
ਮੇਰੀ ਗੱਲ ਸੁਣ ਲੈ,
ਬੰਦਾ ਦੋ ਵਾਰੀ ਤਿੰਨ ਵਾਰੀ ਛੋਲੇ ਦੇ ਕੇ ਗਿਆ। ਬੰਦਾ ਕਹਿੰਦਾ ਛੋਲੇ ਕਿੰਨੇ ਖਾ ਰਹੇ ਹੋ ਭਾਈ ਤੁਸੀਂ?
ਮੇਰੀ ਗੱਲ ਦੱਸ, ਕਹਿੰਦਾ ਮੈਂ ਖਾਈ ਤਾਂ ਜਾਂਦੇ ਹਾਂ, ਘਰ ਜਾ ਕੇ ਨੀਂਦ ਬੜੀ ਹੋਣੀ ਆਪਾਂ ਨੂੰ, ਪੂਰੀ ਨੀਂਦ ਹੋਣੀ ਭਰਾਵਾ ਦੇਖੀ।
ਹਾਂ।
ਹੁਣ ਗੱਲ ਕਰੀਏ ਭਾਈ ਦੇ, ਹੁਣ ਇੱਕ ਆਟੇ ਵਾਲਾ ਖਾਧਾ, ਇੱਕ ਮੈਦੇ ਵਾਲਾ। ਆਟੇ ਵਾਲਾ ਪਹਿਲੇ ਨੰਬਰ 'ਤੇ ਆ ਤੇ ਫਿਰ ਮੈਦੇ ਵਾਲਾ। ਜੇ ਆਟੇ ਵਾਲੇ ਨੂੰ ਆਪਾਂ ਦੇਸੀ ਘਿਓ ਲਗਾਇਆ ਹੁੰਦਾ ਨਾ, ਹੋਰ ਮਜ਼ਾ ਆ ਜਾਣਾ ਸੀ। ਉਹ ਆਪਾਂ ਨੂੰ ਦੇਖਿਆ ਨਹੀਂ, ਧਿਆਨ ਹੀ ਨਹੀਂ ਮਾਰਿਆ ਕਾਹਲੀ ਕਾਹਲੀ 'ਚ। ਹੈ ਗੱਲਬਾਤ ਭਾਜੀ, ਓਕੇ ਆ, ਸਹੀ ਦੇਖਿਆ YouTube 'ਤੇ ਅਸੀਂ, ਓਕੇ ਆ, ਘੈਂਟ ਆ। ਇਹਦਾ ਮਟੀਰੀਅਲ ਸਭ ਇੱਥੇ ਲਾਇਆ ਭਾਜੀ ਨੇ, ਆਪਾਂ ਰਿਵਿਊ ਦੇਈ ਦੇਣਾ ਬਸ ਇਕੱਲਾ ਉਹ ਨਹੀਂ ਕੀਤਾ। ਹਾਂਜੀ ਹਾਂਜੀ। ਤੇ ਇਹ ਭਾਜੀ ਨੇ ਜਿਹੜੇ ਨਾਲ ਲਾਉਂਦੇ ਨੇ ਆਪਣੇ, ਸਵਾਦ ਆ ਗਿਆ ਭਾਜੀ, ਬਾਕੀ ਗੱਲਾਂ ਦੀ ਗੱਲ।
ਧੰਨਵਾਦ ਭਰਾ ਮੇਰੇ।
ਲੋਕੇਸ਼ਨ ਦੱਸ ਦਿਓ ਭਾਜੀ।
ਵੀਰੇ, ਮਾਡਲ ਟਾਊਨ ਸੈਂਕਸ਼ਨ ਆ, Tuition Market ਤੋਂ ਪਹਿਲਾਂ, Singh sabha ਗੁਰਦੁਆਰੇ ਦੇ backside, near Baba Deep Singh ji Gurdwara Sahib.
ਅੱਛਾ ਜੀ, ਅੱਛਾ ਜੀ। ਪਹਿਲਾਂ ਹੀ ਚਲੇ ਗਏ ਭਾਈ ਦੇ ਘਰੇ, ਉੱਥੇ ਬਾਬਾ ਟੱਕਰਾ ਤੁਸੀਂ, ਕਹਿੰਦਾ ਇੱਥੇ ਕਿੱਥੇ ਭਾਲਦੇ ਫਿਰਦੇ ਹੋ, ਉੱਧਰ ਜਾਓ, ਕਹਿੰਦਾ ਸਾਨੂੰ ਉੱਧਰ ਭੇਜਿਆ ਹੋਇਆ ਅੰਕਲ ਨੇ।
ਹਾਂ, ਘਰ ਦੀ ਲੋਕੇਸ਼ਨ ਵੀ ਪਈ ਹੋਈ ਹੈ ਵੀਰੇ, ਕਿਉਂਕਿ ਲੋਕਡਾਊਨ 'ਚ ਘਰੇ ਵੀ ਕੰਮ ਚੱਲਦਾ ਸੀ ਨਾ।
ਆ ਭਾਈ ਨੇ ਉੱਥੇ ਸਾਨੂੰ ਉੱਧਰ ਲੋਕੇਸ਼ਨ ਅਸੀਂ ਸ਼ੋਪ ਮਾਰਿਆ, ਅਸੀਂ ਉੱਧਰ ਚਲ ਗਏ ਭਰਾਵਾ, ਅਸੀਂ ਵੀ ਇੱਧਰ ਨੂੰ ਆਏ ਮੁੜ ਕੇ ਦੁਬਾਰਾ ਹੁਣ। ਹਾਂ, ਬਾਕੀ ਹੈ ਗੱਲਬਾਤ। ਚੰਗਾ ਭਾਜੀ, ਫੇਰ ਆਵਾਂਗੇ ਕਦੀ।
ਧੰਨਵਾਦ ਵੀਰੇ।
ਓਕੇ ਭਾਜੀ, ਚਲੋ ਭਾਜੀ ਹੁਣ ਅੱਗੇ ਚੱਲੀਏ ਆਪਾਂ। ਐ ਨਹੀਂ ਕੰਮ ਚੱਲਦੇ ਹੁੰਦੇ ਭਾਜੀ। ਆਹ ਦੇਖ, ਕੰਨ ਇੱਕ ਸਾਈਡ ਤੇ ਫੋਨ ਲਾਇਆ ਕੰਨ ਨੂੰ, ਦੂਜੀ ਸਾਈਡ ਪਿਆਜ਼ ਕੱਟਣ ਲੱਗਾ ਹੋਇਆ।
ਆਏ ਹਾਏ ਆਏ ਹਾਏ,
ਇਹ ਭਾਈ ਆਪਣਾ ਐਕਸਪੀਰੀਅੰਸ ਦਿਖਾ ਰਿਹਾ ਕਿ ਅਸੀਂ ਬਿਨਾਂ ਫੋਨ ਤੇ ਲੱਗੇ ਲੱਗੇ ਵੀ ਕੰਮ ਕਰ ਸਕਦੇ ਆ।
ਤਜਰਬਾ ਦਿਖਾ ਰਿਹਾ ਅਗਲਾ ਤਜਰਬਾ। ਦੇਖ ਏਦਾਂ ਵੀ ਪਿਆਜ਼ ਕੱਟੇ ਜਾ ਸਕਦੇ ਆ।
ਦੋਵੇਂ ਕੰਮ ਹੁੰਦੇ ਨੇ, ਬੰਦੇ ਦਾ ਮਨ ਹੋਣਾ ਚਾਹੀਦਾ ਗੱਲ ਕਰਨ ਲਈ ਭਾਜੀ।
ਹਾਂ,
ਕੰਮ ਵੀ ਨਾਲ ਹੁੰਦੇ ਨੇ, ਗੱਲ ਵੀ ਨਾਲ ਹੁੰਦੀ ਆ।
ਇਹ ਟੂਰੂ ਲਵਾ ਭਾਜੀ
ਮੁੜ ਕੇ ਮਾਮਾ ਉਂਗਲ ਵੀ ਨਾ ਬਣਾ ਲਈ ਦੇ ਲਈ।
ਕਹਿੰਦਾ ਨਾ, ਇਹ ਟੂਰੂ ਲਵਾ ਵਿਚਾਰੇ ਦਾ।
ਟਰੂ ਲਵ ਕੇ ਟਰੂ ਲਵ?
ਟੂਰੂ ਲਵ ਹੁੰਦਾ ਭਾਈ, ਟਰੂ
ਟੂਰੂ ਟੂਰੂ
ਟੂਰੂ ਟੂਰੂ ਲਵ ਆ, ਟੂਰੂ ਲਵ।
ਲਵ ਪੁਰਾਣੇ ਹੋ ਗਏ, ਟੂਰੂ ਲਵ ਹੁੰਦਾ।
ਟੂਰੂ ਲਵ।
ਤੇ ਆਹ ਭਾਜੀ ਨੇ ਆਪਣੇ ਕਾਊਂਟਰ ਸਾਂਭਦੇ ਨੇ। ਆ ਬਾਈ ਸ਼ਕਲ ਖਾਓ ਆਪਣੀ ਇਧਰ। ਆਏ ਗੋਲ ਗੱਪੇ ਨਾਲ ਰੰਗ ਤੇ ਇਹਦਾ ਲਿਸ਼ਕਾ ਮਾਰਦਾ ਭਰਾਵਾ ਜ਼ਿਆਦਾ। ਦਿਖਾਈ ਗੋਲ ਗੱਪਾ ਮੈਚ ਕਰਕੇ ਯਾਰ, ਚੱਕੀ ਮਾੜਾ ਜਿਹਾ। ਆਹ ਦੇਖੋ ਗੋਲ ਗੱਪੇ ਦਾ ਰੰਗ ਮੈਚ ਕਰਦਾ ਨਾ ਪੂਰਾ। ਗੋਲ ਗੱਪੇ ਵੇਚ ਵੇਚ ਕੇ ਰੰਗ ਵੀ ਉਦਾਂ ਦਾ ਕਰ ਲਿਆ।
ਮਤਲਬ ਫੇਸ ਤੇ ਮਾਸਕ ਪਾ ਕੇ ਆਇਆ ਕਰਾਂ।
ਆਏ ਹਾਏ ਹਾਏ। ਤੇ ਆਪਾਂ ਇੰਟਰੋ ਕਰਾ ਦਈਏ, ਭਾਜੀ ਹੈਗੇ ਨੇ ਆਪਣੇ ਸਚਿਨ ਜੀ ਗੋਲ ਗੱਪਿਆਂ ਵਾਲੇ। ਆਏ ਹਾਏ ਹਾਏ,
ਸਪੈਸ਼ਲ ਡਬਲ ਲਾਓ ਭਾਜੀ।
ਹਾਂ,
ਅੱਜ ਤੁਹਾਨੂੰ ਲੈ ਕੇ ਆਏ ਆਪਾਂ ਸਚਿਨ ਗੋਲਗੱਪੇ ਵਾਲੇ ਕੋ, ਜਿਹਦਾ ਤੁਸੀਂ ਕਰਾਊਡ ਦੇਖੋਗੇ।
ਆਏ ਹਾਏ ਆਏ ਹਾਏ।
ਹਜੇ ਫਿਲਹਾਲ ਕਰਾਊਡ ਹੈ ਨਹੀਂ, ਇੰਨਾ ਟਾਈਮ ਨਹੀਂ ਹੋਇਆ।
ਇੱਦਾਂ ਨਹੀਂ ਹੁੰਦਾ ਟਾਈਮ ਮਾਮਾ, ਅਸੀਂ ਟਾਈਮ ਚੱਕ ਲਿਆ ਬੰਦਿਆਂ ਦਾ ਪਹਿਲਾਂ ਹੀ।
ਹਾਂ
ਅੱਛਾ ਜਦੋਂ ਬੰਦੇ ਨਹੀਂ ਹੋਣੇ ਨਾ ਉਦੋਂ ਛਾਪਾ ਮਾਰਨਾ।
ਹਾਂ
ਅਜੇ ਕੋਈ ਨਹੀਂ ਹੈਗਾ, ਅਸੀਂ ਅਜੇ ਤਾਂ ਮਰਜ਼ੀ ਬੋਲ ਸਕਦੇ ਹਾਂ ਹੁਣ ਪੂਰੇ ਦੇ ਪੂਰੇ। ਬਣਾਓ ਭਾਈ ਆਪਣੇ ਸਪੈਸ਼ਲ ਕਿਹੜਾ ਡਬਲ ਗੋਲਗੱਪਾ।
ਹਾਂ,
ਜੇ ਗੋਲਗੱਪਾ ਨਾ ਸਵਾਦ ਹੋਇਆ ਨਾ ਲਫੇੜਾ ਹੀ ਆ ਤੇਰੇ, ਦੇਖੀ ਜਿਹੜੇ ਭਟੂਰੇ ਖਵਾਏ ਨਾ ਉੱਦਾਂ ਤਾਂ ਮੁੱਕੇ ਪੈਣੇ ਆ।
ਕਿਹੜਾ ਖਾਣਾ ਆ? ਕਰੀਮ ਵਾਲਾ ਖਾਣਾ ਕਿ ਸਿੰਪਲ ਖਾਣਾ ਆ?
ਇਹ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ, ਇਹ ਤਾਂ ਹੁਣ ਮੁੰਡੇ ਆ ਗਏ ਉਹਨਾਂ ਦੇ ਅੰਕਲ ਦੇ, ਠੀਕ ਹੈ ਜੀ। ਜਦੋਂ ਅੰਕਲ ਲਾਉਂਦੇ ਹੁੰਦੇ ਸੀ ਨਾ ਗੋਲਗੱਪਾ ਕਰੀਮ ਵਾਲਾ, ਡੈਰੀ ਵਾਲੀ ਕਰੀਮ ਹੁੰਦੀ ਸੀ ਤੇ ਡਰਾਈ ਫਰੂਟ ਪਾ ਕੇ ਅੰਕਲ ਬਣਾਉਂਦੇ ਸੀ। ਤੇ ਹੁਣ ਆਹ ਬੰਦੇ ਕੰਜੂਸੀ ਕਰਨ ਲੱਗ ਗਏ ਆ। ਏਦਾਂ ਹੀ ਹੈ ਨਾ, ਅੰਕਲ ਬਣਾਉਂਦਾ ਸੀ ਨਾ ਉਹਦਾ, ਹਾਂ ਬਣਾਉਂਦੇ ਸੀ ਨਾ ਉਹ।
ਅੱਧੀ ਆ ਭਾਜੀ। ਔਰ ਉਦੋਂ ਵੀ ਰੇਟ 10 ਰੁਪਏ ਸੀਗਾ ਤੇ ਹੁਣ ਵੀ 10 ਰੁਪਏ ਹੈਗਾ ਆ।
ਨਹੀਂ ਪਰ ਉਹ ਡਰਾਈ ਫਰੂਟ ਗਾਇਬ ਹੋ ਗਿਆ ਨਾ ਵਿੱਚੋਂ। ਆਹ ਦੇਖੋ, ਇਹ ਚੈੱਕ ਕਰੋ। ਹੈਂ ਹੈਂ ਹੈਂ, ਉਹ ਵੈਲੈਂਟਾਈਨ ਡੇ ਵਾਲਾ ਕਹਿੰਦਾ, ਵੈਲੈਂਟਾਈਨ ਡੇ ਵਾਲਾ ਗੋਲਗੱਪਾ ਖਵਾਉਣਾ ਕਹਿੰਦਾ ਭਾਈ ਤੁਹਾਨੂੰ।
ਭਾਈ ਨੂੰ ਅੱਜ ਪਿਆਰ ਦੇਵਾਂਗੇ ਅਸੀਂ ਯਾਰ।
ਉਹ ਦਿਲ ਬਣਾ ਛੱਡਿਆ ਬੰਦੇ ਨੇ, ਓਏ ਹੋਏ ਹੋਏ, ਨਹੀਂ ਮੰਨਦਾ। ਆਹ ਚੱਕ ਬਈ, ਲੈ ਵੀ ਲੈ,
ਇਹ ਦਿਲ ਦੇ ਵਿੱਚ ਰਸ ਭਰੀ ਜਾ ਰਹੀ ਹੈ ਤੇ ਦਿਲ ਮਿੱਠਾ ਮਿੱਠਾ ਹੋ ਜਾਵੇ।
ਕਲਾਕ੍ਰਿਤੀਆਂ। ਕਹਿੰਦਾ ਭਾਈ ਜਿਹੜਾ ਮੂੰਹ ਮਿੱਠਾ ਕਰੋ ਤੁਸੀਂ।
ਲੋ ਯਾਰ ਭਾਜੀ, ਯਾਰ ਇਹ ਪਿਆਰ ਹੈ ਸਾਡਾ ਭਾਜੀ, ਠੀਕ ਹੈ।
ਓਏ ਹੋਏ ਹੋਏ ਹੋਏ, ਇਹ ਪਿਆਰ ਆ।
ਇਹ ਗੋਲਗੱਪੇ ਨਹੀਂ ਹੈਗੇ।
ਇਹ ਤੁਸੀਂ ਉੱਤੇ ਨਾ ਜਾਇਓ, ਤੁਹਾਨੂੰ ਨਹੀਂ ਮਿਲਣਾ, ਇਹ ਇਕੱਲਾ ਮੈਨੂੰ ਹੀ ਮਿਲਣਾ। ਇਹ ਪਿਆਰ ਆ ਮੇਰੇ ਲਈ, ਪਿਆਰ। ਆਹ ਦੇਖੋ, ਆਹ ਚੱਕ, ਆਹ ਲੱਗਣ ਲੱਗ ਗਏ ਆਪਣੇ ਦਹੀਂ ਵਾਲੇ। ਓਏ ਹੋਏ ਹੋਏ ਹੋਏ, ਕੰਜੂਸੀ ਨਹੀਂ ਕਰਨੀ ਭਰਾਵਾ, ਤੈਨੂੰ ਦੱਸਾਂ ਅੱਜ ਮੈਂ। ਆਹ ਚੱਕ, ਓਏ ਹੋਏ, ਖੱਬੇ ਹੱਥ ਨਾਲ ਗੋਲਗੱਪਾ ਕੱਢ ਕੇ ਰਾਈਟ ਹੈਂਡ ਨਾਲ ਆਲੂ ਭਰਦਾ ਬੰਦਾ। ਮੰਨਦਾ ਨਹੀਂ, ਮੰਨਦਾ ਨਹੀਂ ਬੰਦਾ ਇਹ, ਮੇਰੇ ਹਿਸਾਬ ਨਾਲ ਤੂੰ ਦੇਖ ਲੈ।
ਆ ਚੈੱਕ ਕਰੋ ਜੀ ਸਚਿਨ ਗੋਲਗੱਪੇ ਵਾਲੇ ਤੇ ਦਹੀਂ ਵਾਲੇ।
ਹਾਂ, ਉਹ ਦਹੀਂ ਬਾਹਰ ਡੁੱਲ ਗਿਆ। ਉਹ ਕਹਿੰਦੇ ਭਾਈ, ਕਹਿੰਦੇ ਜੇ ਪਿਆਜ਼ ਘੱਟ ਗਏ ਤੇ ਇੱਧਰੋਂ ਪਾਈ ਉਹ ਚੱਕ ਕੇ ਨਾਲ ਨਾਲ ਹੀ, ਠੀਕ ਆ ਨਾ?
ਆਵਾਜ਼ ਨਹੀਂ ਆ ਰਹੀ।
ਸਾਨੂੰ ਤਾਂ ਆ ਰਹੀ ਹੈ ਭਾਈ, ਸਾਨੂੰ ਆ ਰਹੀ ਹੈ। ਗਿਆ ਤੈਨੂੰ ਪਹਿਲਾਂ।
ਕਰ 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 ਕਰ।
ਚਲੋ ਫੋਟੋ ਨਹੀਂ ਪਾਵਾਂਗੇ ਆਹ ਵਾਲੀ।
ਕਿੱਦਾਂ ਦਾ ਲੱਗਾ ਭਾਜੀ ਦਹੀਂ ਵਾਲਾ?
ਗੱਲਬਾਤ ਆਓ, ਤੁਸੀਂ ਵੀ ਦੱਸੋ। ਮੈਨੂੰ ਬੁਲਾ ਕਰ ਤੂੰ ਤਿਆਰੀ ਚੱਕ।
ਤੁਸੀਂ ਚੈੱਕ ਕਰੋ ਸਰ।
ਹੂੰ ਹੂੰ ਹੂੰ। ਆਹ ਆ ਲੈ, ਵਧੀਆ ਹੈ, ਓਕੇ ਹੈ, ਓਕੇ ਹੈ।
ਆਹ ਭਾਈ ਕਰੋ।
ਮੈਂ ਆ ਵੀ ਚੈੱਕ ਕਰਦਾ ਦੂਜਾ ਵੀ ਚੈੱਕ ਕਰੋ, ਗੋਲ ਗੱਪਾ ਚੈੱਕ ਕਰ ਤੁਸੀਂ। ਹਾਏ ਹਾਏ ਹਾਏ। ਦੇਖਿਆ ਕਿੰਨਾ ਸੋਹਣਾ ਲੱਗਦਾ ਦੇਖਣ ਨੂੰ, ਕਿੰਨਾ ਸੋਹਣਾ ਲੱਗਦਾ ਗੋਲ ਗੱਪਾ। ਤੂੰ ਛਦਾਈ ਆ, ਤੂੰ ਮਰਨਾ ਮੈਨੂੰ ਲੱਗਦਾ ਵੈ।
ਭਾਜੀ ਆਪਣੀਆਂ ਦੋ ਡਬਲ ਆ ਗਏ ਆ, ਹਰੀਆਂ ਮਿਰਚਾਂ ਦੇਖ ਲਓ।
ਸੁੱਖ ਹੈਗੀ, ਸੁੱਖ ਹੈਗੀ ਨਹੀਂ?
ਅਸੀਂ
ਮਿਰਚਾਂ ਪਤਾ ਕਿੰਨੀ ਪਾਈਆਂ ਨੇ ਗੋਲ ਗੱਪੇ 'ਚ? ਇਹ ਤਾਂ ਮਾਮਾ ਆਲੂ ਨਾ ਹੀ ਪਾਉਂਦਾ, ਮਿਰਚਾਂ ਪਵਾ ਲੈਂਦਾ ਗਲੀਆਂ ਨੂੰ। ਇਹਦਾ ਗੋਲ ਗੱਪਾ ਦੇਖੋ ਤੁਸੀਂ, ਆਹ ਸੁੱਕੇ ਵਾਲਾ, ਮਿਰਚਾਂ ਚੈੱਕ ਕਰੋ, ਦੂਰੋਂ ਹੀ ਲਿਸ਼ਕਾਂ ਮਾਰਦੀਆਂ। ਆਪਾਂ ਤਾਂ ਭਾਈ ਨੋਰਮਲ,
ਭਾਜੀ ਤੁਸੀਂ ਭੁੱਲ ਗਏ ਹੋ,
ਆਪਣਾ ਨੋਰਮਲ ਆ ਭਾਜੀ, ਨੋਰਮਲ ਨੋ। ਠੀਕ ਆ,
ਭਾਜੀ ਤੁਸੀਂ ਭੁੱਲ ਗਏ ਹੋ, ਮਿਰਚਾਂ ਤੁਸੀਂ ਪਵਾਈਆਂ ਸੀ, ਕੁਲਚੇ ਛੋਲੇ ਆਪਾਂ ਖਾ ਗਏ ਸੀ, ਮਿਰਚਾਂ ਤੁਸੀਂ ਛੱਡਤੀਆਂ ਸੀਗੀਆਂ, ਐ ਨਾ ਕਹੋ ਤੁਸੀਂ ਫੜੇ ਗਏ ਤੁਸੀਂ।
ਫੜਿਆ ਗਿਆ, ਫੜਿਆ ਗਿਆ, ਮੈਂ ਤਾਂ ਫੜੇ ਗਏ। ਇਹ ਮਤਲਬ ਕਰੀਮ ਵਾਲਾ ਤਾਂ ਆਪਾਂ ਨਹੀਂ ਖਾਂਦੇ, ਆਪਾਂ ਖਾਂਦੇ ਆ ਨੋਰਮਲ।
ਨਾ ਨਾ, ਉਹ ਉਹ ਲੋ ਜੀ, ਹੋ ਗਿਆ 10 ਰੁਪਏ ਦਾ ਨੁਕਸਾਨ ਹੋ ਗਿਆ।
ਉਹ ਲਓ ਜੀ, ਨੁਕਸਾਨ, ਨੁਕਸਾਨ ਹੋ ਗਿਆ। 2.5 ਰੁਪਏ ਡਿੱਗੇ ਨੇ, 2.5 ਰੁਪਏ ਦਾ ਪਨੀਰ ਡਿੱਗ ਗਿਆ ਉਹਦਾ ਬੰਦੇ। ਓਏ ਹੋਏ, ਓਏ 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 ਹੋਏ।
ਮਿਰਚਾਂ ਚੈੱਕ ਕਰੋ,
ਮੇਰਾ ਔਰ ਬੜੇ ਮੂੰਹ
ਭਾਈ ਨੇ ਤਾਂ ਛੱਡਤੀ ਸੀਗੀਆਂ ਮਿਰਚਾਂ ਇਕੱਲੇ ਲੈ ਕੇ।
ਹੱਥਾਂ ਨੂੰ ਕੰਨ ਲਾਏ ਤਾਂ ਇੰਨੀ ਮਿਰਚਾਂ ਨਹੀਂ ਖਾਣੀਆਂ ਭਰਾਵਾ, ਕੰਮ ਵੀ ਕਰਨੇ ਆ। ਹੋਰ ਕੀ ਕੀ ਟਰਾਈ ਆਹ ਮੇਰਾ ਠੀਕ ਆ। ਨਾ ਦੇਖੋ ਜੀ ਮਿਰਚਾਂ ਦੇਖੋ ਜੀ,
ਚੈੱਕ ਕਰੋ
ਓਏ ਹੋਏ ਹੋਏ, ਖੁੱਲ ਕੇ ਆਂਦੀ ਹੋਣੀ ਮੇਰੇ ਹਿਸਾਬ ਨਾਲ।
ਖੁੱਲ ਕੇ ਭਾਜੀ, ਪੁੱਛੋ ਨਾ।
ਲੱਗ ਗਿਆ ਮੈਨੂੰ ਸਿਹਤ ਦਾ ਰਾਜ ਪਤਾ ਲੱਗ ਗਿਆ ਇਹਦਾ।
ਰਾਜੀ ਇਹੀ ਆ ਭਾਜੀ, ਤੁਸੀਂ ਟਰਾਈ ਕਰਕੇ ਦੇਖੋ ਇੱਕ ਵਾਰ।
ਬਿਨ ਬ੍ਰੇਕ ਖਾਂਦੇ ਹੋਣੀ, ਬਿਨ ਬ੍ਰੇਕ ਤੋਂ ਮੈਨੂੰ ਜ਼ਿਆਦਾ ਨਹੀਂ ਪਕਾ ਰਿਹਾ। ਖੁਸ਼ ਕਰਤਾ ਭਾਜੀ ਪੇਮੈਂਟ ਕਰਕੇ ਤੁਸੀਂ, ਦਿਲ ਜਿੱਤ ਲਿਆ ਅੱਜ। ਪਾਣੀ ਲਿਆਓ ਭਾਜੀ, ਪਾਣੀ ਪੀਣਾ। ਹੂੰ ਹੂੰ
ਲਿਓ
ਹੂੰ ਮੈਂ ਇਸੇ ਪਾਣੀ ਦੀ ਗੱਲ ਕਰ ਰਿਹਾ ਸੀ, ਇਸੇ ਹੀ।
ਆ ਚੈੱਕ ਕਰੋ ਪਾਣੀ।
ਆ ਚੈਸ, ਇਸੇ ਪਾਣੀ ਦੀ ਮੈਂ ਗੱਲ ਕਰਦਾ, ਇਸੇ ਹੀ ਇਹ ਪਾਣੀ ਦੀ ਗੱਲਬਾਤ ਆ। ਕੋਈ ਵਾਧੂ ਫਲੇਵਰ ਨਹੀਂ, ਇੱਕੋ ਹੀ ਫਲੇਵਰ ਵਧੀਆ ਮਿਕਸ, ਗੱਲਬਾਤ ਪੂਰੀ ਆ, ਨਾ ਜ਼ਿਆਦਾ ਕੌੜਾ ਨਾ ਜ਼ਿਆਦਾ ਮਿੱਠਾ।
ਗੁਨਗੁਨਾ ਪਾਣੀ, ਗੁਨਗੁਨਾ ਪਾਣੀ,
ਗੁਣਗੁਣਾ ਪਾਣੀ, ਇਮਲੀ ਵਾਲਾ ਪਾਣੀ। ਭਾਜੀ ਪੀ ਗਏ ਨੇ ਪਾਣੀ ਫਟਾਫਟ, ਕੋਈ ਦੇਖੇ ਨਾ।
ਇਹ ਖੋਲ੍ਹਣ ਦਾ ਪਾਣੀ, ਇਹ ਪੀਣ ਤੋਂ ਬਾਅਦ ਵੀ ਖੋਲ੍ਹਣ ਦਾ। ਹਾਂ ਚਲਿਏ।
ਢਿੱਡ ਚੋਂ ਕੱਢ ਲੈਣਾ ਮੈਂ ਇਹਦੇ ਪਾਣੀ।
ਚੰਗਾ ਭਾਜੀ। ਇਹ ਕਿੰਨਾ ਪਾਣੀ, ਕਿੰਨੇ ਲੀਟਰ ਪਾਣੀ ਪੀਂਦਾ ਇਹ?
ਇਹ ਭਾਜੀ, ਇਹ ਭਾਜੀ 2.5 ਲੀਟਰ ਪੀ ਲੈਂਦਾ ਵਾ, ਕਿਉਂਕਿ ਸਰਕਾਰ ਨੇ ਜਿਹੜਾ ਕੀਤਾ ਹੈ ਨਾ, ਕਿੰਨੇ ਲੀਟਰ, 4 ਲੀਟਰ ਕੀਤਾ ਹੈ, 5 ਲੀਟਰ ਪੀਣਾ
5
ਪਤਾ ਨਹੀਂ ਭਾਜੀ।
ਚਾਹੀਦਾ।
ਲੀਟਰ ਪੀਣਾ ਚਾਹੀਦਾ।
ਪਾਣੀ ਘੱਟ ਪੀਂਦੇ ਆ, ਮਿਰਚਾਂ ਬਹੁਤ ਜ਼ਿਆਦਾ ਖਾਂਦੇ ਆ।
ਮੈਂ ਕਿਹਾ ਸਵੇਰੇ ਫਿਰ
ਪਾਈਆ ਮਿਰਚਾਂ ਭਾਈ ਘਟਾ ਦਿੰਦੇ ਸਾਡੀ ਰੋਜ਼ ਦੀਆਂ।
ਸਪੈਸ਼ਲ ਮਿਰਚਾਂ ਦੇ ਵਾਸਤੇ ਆਉਂਦੀਆਂ ਪਾਈਆਂ ਰੋਜ਼, ਹਨਾ।
ਭਾਈ ਯਾਰ ਤਾਂ ਵੀ ਨੀ ਲੱਗੀ ਹੋਣੀ, ਪੁੱਛ ਲਓ, ਇਹ ਮਿਰਚਾਂ ਲੱਗੀਆਂ ਤੁਹਾਨੂੰ? ਮਿਰਚਾਂ ਦੇ ਬਹੁਤ ਸ਼ੌਕੀਨ ਹੈ ਭਾਜੀ।
ਪਾਣੀ ਪੀ ਲਿਆ।
ਬਾਕੀ ਭਾਈ ਦੀ ਫਰਮਾਇਸ਼ ਇਹ ਸੀਗੀ ਦੋਨਾਂ ਦੀ, ਕਹਿੰਦੇ ਅਸੀਂ ਸ਼ਾਪ ਚੇਂਜ ਕਰਨੀ ਆ, ਉੱਥੇ ਬਣਾਇਓ ਪੂਰਾ ਅੱਗੇ।
ਹਾਂਜੀ, ਉਧਰ ਭਾਈ ਦੁਕਾਨ ਤੇ ਜਾਵਾਂਗੇ, ਉਧਰ ਆ ਜੀ।
ਮੈਂ ਕਿਹਾ ਕੋਈ ਗੱਲ ਨਹੀਂ ਭਾਜੀ। ਹਾਂ, ਪਹਿਲਾਂ ਸ਼ਾਪ ਉੱਥੇ ਹੀ ਹੁੰਦੀ ਸੀ ਭਾਈ ਦੀ, ਉਧਰਲੀ ਸਾਈਡ ਤੇ। ਇਹ ਤਾਂ ਮਤਲਬ ਇਹ ਟੈਂਪਰੇਰੀ ਇੱਧਰ ਕੰਮ ਕੀਤਾ ਸੀ, ਕਿਉਂਕਿ ਉੱਧਰ ਦੁਕਾਨਾਂ ਬਣਨ ਲੱਗ ਗਈਆਂ ਸੀਗੀਆਂ।
ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ।
ਬਾਕੀ ਟਰਾਈ ਜ਼ਰੂਰ ਕਰਨਾ। ਨੂਰਾ ਰੋਡ ਵਾਲਿਆਂ ਨੂੰ ਸਭ ਨੂੰ ਪਤਾ ਹੋਣਾ, ਕਾਲੀ ਸੜਕ ਵਾਲਿਆਂ ਨੂੰ,
ਸਚਿਨ ਗੋਲ ਗੱਪੇ ਵਾਲਾ।
ਬਸਤੀ ਜੋਧੇਵਾਲ।
ਸੱਚੀ ਗੋਲ ਗੱਪਿਆਂ ਵਾਲਿਆਂ ਦਾ, ਬਸਤੀ ਜੋਧੇਵਾਲ। ਇਹ ਤਾਂ ਆਉਂਦੇ ਤਾਂ ਬਹੁਤ ਦੂਰੋਂ ਆ, ਮਤਲਬ ਕਿ ਇੱਥੋਂ ਲੈ ਕੇ 10 ਕਿਲੋਮੀਟਰ ਤੱਕ ਗੱਲਾਂ ਇਹਨਾਂ ਦੀ ਹੁੰਦੀਆਂ। ਇਹਦੇ ਨਾਲ ਦਾ ਇੱਕ ਬੰਦਾ ਵਾ, ਉਹ ਬੰਦਾ ਬਹੁਤ ਵਧੀਆ ਜੂਸ ਬਣਾਉਂਦਾ। ਇਹ ਉਹਦਾ ਚੇਲਾ ਵਾ, ਇਹ ਉਹਦਾ ਚੇਲਾ। ਪਲੇਟਾਂ ਤੋਂ ਚੱਲ ਆਪਾਂ ਚੱਲਦੇ ਨੈਕਸਟ ਲੋਕੇਸ਼ਨ ਤੇ ਹੁਣ। ਚਲੋ ਭਾਜੀ, ਪੇਮੈਂਟ ਹੋ ਗਈ ਭਾਜੀ?
ਹਾਂਜੀ ਹਾਂਜੀ, ਡਨ ਭਾਈ, ਤੁਸੀਂ ਆ ਗਏ ਭਾਈ, ਉਹ ਵੀ ਬਹੁਤ ਹੈ।
ਫੜ ਲਓ, ਬੰਨ ਲਓ ਭਾਜੀ ਇਹਨੂੰ, ਬੰਨ ਲਓ, ਬੰਨ ਲਓ ਇਹਨੂੰ। ਬਰਗਰ ਦਾ ਓਏ ਹੋਏ ਹੋਏ ਹੋਏ, ਦਵਾ ਦਵ ਵੇਰਕਾ ਦਾ ਮੱਖਣ ਤੇ ਅਮੂਲ ਦੀ ਕਰੀਮ। ਤੂੰ ਨੀ ਤਕੜਾ ਹੋਇਆ ਭਰਾਵਾ, ਦੇਖ ਲੈ। ਇਹਨੂੰ ਵੀ ਦਿਆ ਕਰੋ ਬਰਗਰ ਖਾਣ ਨੂੰ, ਕਰੋ ਬੰਦੇ ਨੂੰ ਤਕੜਾ ਹੈ, ਇਹ ਵੀ ਤਕੜਾ ਹੋਵੇ ਮਾੜਾ ਜਿਹਾ ਬੰਦਾ ਫਟਾਫਟ। ਲਓ ਭਾਈ, ਆਪਣੇ ਬਰਗਰ ਲੱਗ ਗਏ ਨੇ ਤੇ ਆਪਾਂ ਆਏ ਹੋਏ ਆ ਸੁਭਾਸ਼ ਨਗਰ, ਸਰਦਾਰ ਜੀ ਦਾ special burger. ਹਾਏ ਹਾਏ, Singh is king, Singh is king ਨਹੀਂ ਲਿਖਿਆ, ਅਗਲਾ ਸਰਦਾਰ ਜੀ ਲਿਖਿਆ ਹੈ।
Singh is king.
ਓਏ ਹੋਏ ਹੋਏ,
ਨਾਲ ਅੱਗੇ ਬਾਬਾ ਬਾਲਕ ਨਾਥ ਜੀ ਦਾ ਮੰਦਰ।
ਉਹਦਾ ਆਪਾਂ ਦੱਸ ਦੇਵਾਂਗੇ। ਕਿਆ ਬਾਤਾਂ ਵੀ, ਕਿਆ ਬਾਤਾਂ। ਬੰਦੇ ਦਾ ਅੱਜ ਟੇਸਟ ਪੂਰਾ ਵੈਸੇ ਮੈਂ ਦੇਖਿਆ, ਬੰਦੇ ਦਾ ਅੱਜ ਟੇਸਟ ਪੂਰਾ। ਤੂੰ ਖਾਧਾ ਪਹਿਲਾਂ?
ਨਹੀਂ ਭਾਈ, ਮੈਂ ਵੀ ਪਹਿਲੀ ਵਾਰ ਖਾਣ ਆਇਆ, ਨਾਲੇ ਜਾਇਕਾ ਟੇਸਟ ਕਰੀਏ ਕਿੱਦਾਂ ਦਾ।
ਤੂੰ ਖਾ ਕੇ ਦੇਖੀ ਬਰਗਰ। ਮੈਂ ਕਿਹਾ ਆਪਣੇ ਨੂਰਾ ਰੋਡ ਤੇ ਤੇਰਾ ਬਰਗਰ ਨਹੀਂ ਮਿਲਦਾ ਹੋਣਾ ਕਦੇ।
ਜ਼ਰੂਰ ਭਾਜੀ, ਤਾਂ ਹੀ ਤਾਂ ਆਏ ਆ ਖਾਣ ਵਾਸਤੇ।
ਹਾਂ, ਅੱਗੇ ਹੋ ਜਾਓ ਮਾੜਾ ਜਿਹਾ ਹੁਣ। ਉਹ ਚੱਲਦੀਆਂ ਆ ਗਈ ਹਰੀ ਚਟਨੀ। ਨਹੀਂ ਰੀਸਾਂ ਵੀ ਨਹੀਂ ਰੀਸਾਂ ਬੰਦੇ ਦੀਆਂ, ਚੱਕ ਦਿਓ ਫੱਟੇ। ਆਏ ਆਏ ਭਾਈ, ਦੋ ਕਿਹਾ ਸੀ, ਤੁਸੀਂ ਪੰਜ ਲਾਤੇ ਹੈਂ।
ਕੋਈ ਨਾ, ਤੁਹਾਡੇ ਹੀ ਆ।
ਮੇਰਾ ਹੀ ਆ। ਓਹੋ, ਠੀਕ ਆ, ਠੀਕ ਆ, ਪਿਆਰ ਹੀ ਬੜਾ।
ਪਿਆਰ ਹੀ ਬੜਾ।
ਦੋ ਪੈਸੇ ਵਾਲੇ, ਬਾਕੀ ਪਿਆਰ ਵਾਲੇ।
ਕੋਈ ਚੱਕਰ ਨਹੀਂ।
ਕਿਆ ਬਾਤ ਆ। ਉਹ ਅੰਕਲ ਜੀ ਸ਼ੋਪ ਦੇ ਓਨਰ। ਹਾਂ, ਇਹ ਇਕੱਲੇ ਬਰਗਰ ਹੀ ਲਾਉਂਦੇ ਆ ਅੰਕਲ। ਮੈਂ ਕਿਹਾ ਦੇਖੀ ਬਰਗਰ ਤੂੰ ਦੁਬਾਰਾ ਖਾਣ ਆਉਂਗਾ ਭਾਈ।
ਤਾਂ ਹੀ ਕਿਹਾ ਭਾਜੀ ਵਧੀਆ।
ਹਾਂ, ਆਪਾਂ ਪਹਿਲਾਂ ਦੂਜੀ ਵਾਰੀ ਆਇਆ ਭਰਾਵਾ, ਦੇਖ ਲੈ ਹੁਣ ਖਵਾ ਦੀ ਸਾਨੂੰ। ਠੀਕ ਆ, ਦੁਬਾਰਾ ਨਾ ਮੋੜਦੀ ਮੈਨੂੰ ਭਰਾਵਾ ਵਾਪਸ। ਦੇਖੋ ਸਾਡਾ ਆਰਡਰ ਖੜਾ ਉੱਤੇ, ਮੈਂ ਕਹਿੰਦਾ ਆਰਡਰ ਨਹੀਂ ਚੱਕਣ ਆਏ ਤੱਕ, ਅਸੀਂ ਕੰਮ ਵੀ ਦੇਖਣਾ ਆਪਣਾ ਭਰਾਵਾ ਨਾਲ ਦੀ ਨਾਲ। ਆਏ ਆ ਸਪੀਡ ਚੈੱਕ, ਓ ਮਾਈ ਗॉड। ਚੱਕੋ ਵੀ ਚੱਕੋ, ਵਾਹ ਜੀ ਵਾਹ। ਨੂਡਲ ਬਣਾਉਣੇ ਆ ਜੇ ਭਰਾ? ਨੂਡਲ ਬਣਾਉਣੇ ਬੰਦੇ ਨੇ ਹਜੇ। ਚਲੋ ਕੋਈ ਨਹੀਂ, ਖਾਸਾ ਟਾਈਮ ਲੱਗੂ ਅੱਜ।
ਗਰਮ ਕਰ ਦਿੰਨੇ ਆ।
ਚਲੋ ਵੀ ਚਲੋ। ਬਰਗਰ ਦੀ ਗੱਲਬਾਤ ਇੱਦਾਂ ਕਿ ਬਰਗਰ ਬਿਲਕੁਲ ਸਿੰਪਲ ਹੁੰਦਾ ਭਾਈ ਦਾ, ਵੇਰਕਾ ਦਾ ਮੱਖਣ, ਅਮੂਲ ਦੀ ਕਰੀਮ, ਬਾਕੀ ਬਸ ਨਿਊਡਲ ਮਾੜੇ ਜਿਹੇ, ਪਰ ਦੋ ਚੀਜ਼ਾਂ ਨੇ ਕੰਮ ਐਂਡ ਹੋ ਜਾਂਦਾ। ਬਰਗਰ ਮੂੰਹੋਂ ਨਹੀਂ ਲੱਥਦਾ। ਵੈਸੇ ਇਹ ਗੱਲ ਮੈਂ ਕਹਿ ਦਿੰਦਾ, ਜਿੰਨੇ ਵੀ ਸੁਭਾਸ਼ ਨਗਰ ਰਹਿੰਦੇ ਆ ਨਾ, ਮੈਂ ਕਿਹਾ ਕਾਲੀ ਸੜਕ ਦਾ ਗੱਲਾਂ ਇੱਧਰ ਹੀ ਹੁੰਦੀਆਂ। ਬਹੁਤ ਐਂਡ ਬਰਗਰ ਬਣਾਉਂਦੇ ਭਾਈ। ਭਾਈ ਦੀ location ਹੈਗੀ ਆ ਆਪਣੀ ਬਾਬਾ ਬਾਲਕ ਨਾਥ ਮੰਦਿਰ, ਡੋਲਫਿਨ ਚੌਂਕ, ਬੇਦੀ ਗਾਰਮੈਂਟਸ ਵਾਲਾ ਰੋਡ, ਬਸ ਬਾਬਾ ਬਾਲਕ ਨਾਥ ਮੰਦਿਰ ਦੇ ਬਿਲਕੁਲ ਸਾਹਮਣੇ ਹੀ ਆ ਸਰਦਾਰ ਜੀ ਦੇ ਸਪੈਸ਼ਲ ਬਰਗਰ, backside Gurdwara.
ਨਾਲ ਗੁਰਦੁਆਰਾ ਲੱਗਦਾ, ਨਾਲ ਗੁਰਦੁਆਰਾ।
ਮਤਲਬ ਕਿ ਜੇ ਤੁਸੀਂ ਡੋਲਫਿਨ ਚੌਂਕ ਤੇ ਆਓਗੇ, ਤੁਹਾਨੂੰ ਨਾਲ ਹੀ ਸਾਹਮਣੇ ਅੰਕਲ ਦੀ ਦਿਖ ਜਾਣੀ ਹੈ ਰੇਹੜੀ। ਆਹ ਮਾੜੀ ਦੂਰੋਂ ਦਿਖਾ ਦਈਏ ਭਰਾਵਾ।
ਉਹਦਾ Singh is king ਕਿਹਾ ਸੀ ਨਾ।
ਆਹੋ, ਉਹ ਮਾਰੇ ਬਾਹਰ ਲਿਖਿਆ ਹੋਣਾ, Singh is king ਬਾਹਰ ਲਿਖਿਆ ਹੋਇਆ, ਮੈਂ ਦੇਖਿਆ ਨਹੀਂ ਹੈ। ਗੱਲਬਾਤ ਪੂਰੀ ਹੈ। ਹਾਂ, ਤੇ ਇਸ ਤੋਂ ਬਾਅਦ ਬਲੌਗ ਦੀ ਐਂਡਿੰਗ ਆ। ਇਹ ਲਾਸਟ ਚੀਜ਼ ਜਿਹੜੀ ਤੁਹਾਨੂੰ ਦਿਖਾਉਣੀ ਸੀ ਅਸੀਂ, ਇਹ ਤੋਂ ਉੱਤੇ ਬਰਗਰ ਨਹੀਂ ਖਾਧਾ ਅਸੀਂ। ਆਹ ਗੱਲਬਾਤ ਪੂਰੀ ਆ। ਲਿਆਓ ਭਾਜੀ, ਦੇ ਦਿਓ ਹੁਣ, ਮੂੰਹ 'ਚ ਪਾਣੀ ਲੈ ਜਾਂਦੇ ਸਾਡੇ। ਨਹੀਂ, ਆਹ ਪਹਿਲਾਂ ਤੇ ਕਾਲੇ ਭਾਜੀ ਹੁੰਦੇ ਸੀ ਨਾ ਪਹਿਲਾਂ, ਕਾਲਾ ਫਾਸਟ ਫੂਡ ਵਾਲਾ, ਉਹ ਕੋ ਖਾਣਾ ਹੁੰਦਾ ਸੀ ਪਹਿਲਾਂ ਆਪਾਂ। ਲੈ ਰਾਹੁਲ ਫੜ, ਉਹ ਮੈਂ ਤਾਂ ਖਾ ਹੀ ਲੈਣਾ, ਫੜ।
ਹਾਂ ਹਾਂ, ਚੱਲ ਇਹ ਆ ਰਿਹਾ।
ਆਹ ਗੱਲਬਾਤ ਹੈ ਇਹਦੀ ਬਸ। ਆਹ ਕਰੀਮ ਆ ਨਾ ਜਿਹੜੀ, ਚੱਕ ਤੂੰ ਖਾ, ਮੈਂ ਤਾਂ ਖਾ ਹੀ ਲੈਣਾ ਮਾਮਾ, ਤੂੰ ਖਾ ਫੇ ਤੂੰ ਦੱਸੀ। ਆਪਣੇ ਰੂੜਾ ਰੋਡ ਤੇ ਮਿਲਦਾ ਇੱਦਾਂ ਦਾ ਬਰਗਰ? ਤੂੰ ਦੱਸੀ ਮੈਨੂੰ ਜਰਾ, ਕਿਤੇ ਨਹੀਂ ਮਿਲਦਾ ਆਪਣੇ। ਆ ਗਿਆ ਮੇਰੇ ਵਾਲਾ, ਚੈੱਕ ਕਰੋ।
ਹੈਲੋ।
ਉਸ ਟਾਈਮ ਸੀਗੀ ਡੈਰੀ ਵਾਲੀ ਕਰੀਮ।
ਉਹ ਬਸ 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 ਭਾਜੀ, ਇਹਨਾਂ ਦਾ ਬਰਗਰ ਨਹੀਂ ਮੇਰੇ ਕੋ।
ਰਾਜੂ ਨਾਲ ਗੱਲ ਕਰਾਈ।
ਭਾਈ ਨੇ ਹੱਥ ਹੀ ਭਰਤਾ ਪੂਰਾ ਕਰੀਮ ਨਾਲ ਮੇਰੇ ਨਾਲ। ਇੰਨਾ ਪਿਆਰ ਭਾਜੀ, ਇੰਨਾ ਪਿਆਰ। ਸੰਗ ਗਏ ਭਾਜੀ, ਸੰਗ ਗਏ।
ਹੈਲੋ।
ਅਸੀਂ ਦਰਅਸਲ ਹੋ ਗਏ ਹਾਂ ਲੇਟ, ਪਰ ਤੁਸੀਂ ਭਾਈ ਆਣਾ ਕਿੰਨੇ ਵਜੇ ਆਣਾ ਬੰਦੇ ਤੁਹਾਡੇ ਕੋਲ?
ਹੈਲੋ।
ਕਿੰਨੇ?
ਉਹ ਮੈਂ ਕਿਹਾ ਭਾਬੀ, ਉਹ ਭਾਬੀ ਨੇ ਜੈਕਟ ਦਿੱਤੀ ਸੀ ਬੱਚੇ ਦੀ, ਉਹ ਕਰਤੀ ਸੀਗੀ।
4 ਵਜੇ ਭਾਈ ਕਹਿੰਦੇ ਪਹੁੰਚ ਜਾਇਆ ਕਰੋ ਬਸ ਟਾਈਮ ਨਾਲ ਸਾਡੇ ਕੋਲ।
ਅਸੀਂ ਵੈਸੇ 3:30 ਵਜੇ ਆ ਜਾਂਦੇ ਹਾਂ।
ਇਹ ਸਾਡਾ ਤੁਸੀਂ 4 ਵਜੇ ਆ ਜਾਓ, ਕੋਈ ਗੱਲ ਨਹੀਂ।
ਭਾਬੀ ਨੇ ਜੈਕਟ ਦਿੱਤੀ ਸੀਗੀ ਨਾਲ ਦੇ ਸਾਡੇ,
ਓਏ ਹੋਏ, ਬਹੁਤ ਪਿਆਰ ਪਾਲਤਾ ਭਾਈ ਤੁਸੀਂ ਕਰੀਮ ਦੇ ਵਿੱਚ, ਸਿਰਾ ਹੀ ਲਾਤਾ।
ਜੈਕਟ ਕਰਤੀ ਸੀਗੀ।
ਇੱਧਰ ਡੀਲਾਂ ਨਹੀਂ ਮੁੱਕਦੀਆਂ ਇਹਦੀਆਂ। ਹਾਂ ਦੇਖੋ ਤਾਂ।
ਉਹਨੇ ਸਕੂਲੇ ਜਾਣਾ ਸੀਗਾ ਸਵੇਰੇ ਕਹਿੰਦੇ।